ਹਾਂਜੀ ਸਾਹਿਬ, ਕੁਛ ਲੱਗਿਆ ਪਤਾ ਕਿ ਨਹੀਂ ਲੱਗਿਆ? ਦੋ ਦਿਨ ਹੋ ਗਏ ਤੁਹਾਨੂੰ ਕਾਰਵਾਈ ਕਰਦਿਆਂ ਨੂੰ, ਹਜੇ ਤੱਕ ਜਵਾਕ ਨਹੀਂ ਲੱਭ ਸਕੇ ਤੁਸੀਂ। ਸਾਡੇ ਇੱਥੇ ਰੋਟੀ ਨਹੀਂ ਲੱਗੀ, ਤੁਸੀਂ ਕੀ ਕਰੀ ਜਾਂਦੇ ਹੋ ਜੀ? ਤੁਸੀਂ ਪੈਸੇ ਕਾਹਦੇ ਲੈਂਦੇ ਹੋ? ਮੇਰੀ ਗੱਲ ਸੁਣ ਲਓ, ਜੇ ਜਵਾਕ ਨਾ ਮਿਲਿਆ ਨਾ ਮੈਨੂੰ ਸ਼ਾਮ ਤੱਕ ਤਾਂ ਮੈਂ ਐਮਐਲਏ ਨੂੰ ਫੋਨ ਕਰਕੇ ਤੁਹਾਡੀ ਬਦਲੀ ਕਰਾ ਦੇਣੀ ਹੈ, ਫਿਰ ਝਾਕੀ ਜਾਓਗੇ। ਉਹ ਗਰਮ ਨਾ ਹੋਵਾਂ ਤਾਂ ਹੋਰ ਕੀ ਹੋਵਾਂ? ਤੁਸੀਂ ਆਪ ਦੇਖੋ, ਤੁਸੀਂ ਤਾਂ ਕਹਿੰਦੇ ਸੀ ਕਿ ਸ਼ਾਮ ਤੱਕ ਜਵਾਕ ਤੁਹਾਡੇ ਘਰੇ ਹੋਊਗਾ, ਦੋ ਦਿਨ ਹੋ ਗਏ ਅੱਜ। ਜਲਦੀ ਤੋਂ ਜਲਦੀ ਪੁੱਛ-ਗਿੱਛ ਕਰੋ ਸਾਰੇ ਕਿਤੇ ਆ ਕੇ। ਟੈਨਸ਼ਨ ਕਿਉਂ ਨਾ ਲਵਾਂ, ਤੁਸੀਂ ਆਪ ਦੱਸੋ ਹੋਰ ਕੀ ਕਰਾਂ ਮੈਂ? ਜਵਾਕ ਗੁੰਮ ਹੋਇਆ ਮੇਰਾ, ਕੋਈ ਕੁੱਤਾ ਬਿੱਲਾ ਨਹੀਂ। ਹਾਂ।
ਜੀ ਪਤਾ ਲੱਗਿਆ ਕੁਛ ਜਵਾਕ ਦਾ?
ਕੁਛ ਨਹੀਂ ਯਾਰ, ਕਰੀ ਜਾਂਦੇ ਆ ਹਜੇ ਪੁੱਛ ਗਿੱਛ ਉਹ।
ਦੋ ਦਿਨ ਹੋ ਗਏ ਜੀ। ਕੀ ਪਤਾ
ਫਿਰ ਦੋ ਦਿਨ ਤਾਂ ਹੋ ਗਏ, ਹੁਣ ਮੈਂ ਕੀ ਕਰਾਂ ਫਿਰ? ਮੈਂ ਵੀ ਤਾਂ ਭੱਜਿਆ ਫਿਰਦਾ ਸਾਰੇ ਕਿਤੇ।
ਪੁਲਿਸ ਕੀ ਕਹਿੰਦੀ ਹੈ ਹੁਣ?
ਕੁਛ ਨਹੀਂ ਕਹਿੰਦੇ, ਆਉਣੇ ਆ ਅਸੀਂ ਪੁੱਛ ਗਿੱਛ ਕਰਦੇ ਆ।
ਫਿਰ ਦੋ ਦਿਨ ਦੇ ਕਿੱਥੇ ਸੀ? ਪੁੱਛਿਆ ਤਾਂ ਹੈ ਨਹੀਂ ਕੁਛ ਕਿਸੇ ਤੋਂ।
ਉਹ ਹੁਣ ਮੈਨੂੰ ਕੀ ਪਤਾ, ਉਹਨਾਂ ਦੀ ਕੋਈ ਆਪਦੀ ਕਾਰਵਾਈ ਹੁੰਦੀ ਆ, ਜਿਹੜੇ ਹਿਸਾਬ ਨਾਲ ਚੱਲਦੇ ਆ ਸਿਸਟਮ ਉਸ ਹਿਸਾਬ ਨਾਲ ਹੀ ਚੱਲਣਗੇ, ਆਪਣੇ ਹਿਸਾਬ ਨਾਲ ਥੋੜੀ ਚੱਲਣਗੇ ਉਹ। ਨਾਲੇ ਅੱਜ ਘਰੇ ਆਉਣਗੇ ਉਹ, ਠੀਕ ਹੈ ਨਾ?
ਹਾਂ।
ਹਾਂ ਕੀ ਜੇ ਉਹ ਘਰੇ ਆਏ ਤਾਂ ਆਪਦਾ ਮੂੰਹ ਬੰਦ ਰੱਖੀ, ਉੱਥੇ ਕੋਈ ਵੀ ਗੱਲ ਨਹੀਂ ਕਰਨੀ ਕਿ ਅਸੀਂ ਤੈਨੂੰ ਜਵਾਕ ਫੜਾਉਣੇ ਆ ਜਾਂ ਨਹੀਂ ਫੜਾਉਂਦੇ, ਠੀਕ ਹੈ ਨਾ? ਤੂੰ ਜਵਾਕ ਦੀ ਮਾਂ ਹੈ, ਤੂੰ ਹੀ ਜਵਾਕ ਦੀ ਦੇਖਭਾਲ ਕਰਦੀ ਹੈ, ਇਹ ਗੱਲ ਆਪਦੇ ਦਿਮਾਗ 'ਚ ਬਿਠਾ ਲਾ।
ਅੱਛਾ, ਹੁਣ ਸਾਰਾ ਇਲਜ਼ਾਮ ਮੇਰੇ ਤੇ ਸਿੱਟੋਗੇ ਤੁਸੀਂ ਹੈਂ?
ਤੇਰੇ ਤੇ ਕੋਈ ਇਲਜ਼ਾਮ ਨਹੀਂ ਆਉਂਦਾ, ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਨਾ ਸਿਰਫ ਉਵੇਂ ਕਰ, ਠੀਕ ਹੈ ਨਾ? ਜਵਾਕ ਤੇਰਾ ਹੈ, ਤੂੰ ਸਾਂਭਦੀ ਹੈ ਜਵਾਕ ਨੂੰ, ਠੀਕ ਹੈ? ਮਾਂ ਵਾਲਾ ਰੁਤਬਾ ਜਿਹੜਾ ਤੇਰਾ ਹੈਗਾ ਤਾਂ ਉਹੀ ਉਹਨਾਂ ਨੂੰ ਦੱਸਣਾ, ਠੀਕ ਹੈ ਨਾ?
ਕੋਈ ਗੱਲ ਨਹੀਂ ਜੀ, ਮੈਨੂੰ ਉਹ ਗੱਲਾਂ ਤੋਂ ਕੋਈ ਦਿੱਕਤ ਨਹੀਂ ਹੈਗੀ, ਬਸ ਮੇਰਾ ਜਵਾਕ ਮਿਲ ਜੇ ਮੈਨੂੰ।
ਜਵਾਕ ਤਾਂ ਮਿਲ ਜੂਗਾ, ਪੁੱਛ ਗਿੱਛ ਕਰਨਗੇ।
ਬੇਬੇ ਹੋਰਾਂ ਤੋਂ ਧਿਆਨ ਵੀ ਨੀ ਰੱਖਿਆ ਗਿਆ।
ਤੂੰ ਬੇਬੇ ਨੂੰ ਕਿਉਂ ਬੋਲੀ ਜਾਂਦੀ ਐ? ਬੇਬੇ ਚਾਹੁੰਦੀ ਸੀ?
ਨਾ ਮੈਨੂੰ ਐਂ ਦੱਸੋ, ਮੇਰੇ ਤੋਂ ਜਵਾਕ ਕਾਹਤੋਂ ਖੋਇਆ ਸੀਗਾ ਤੁਸੀਂ? ਤਾਂ ਹੀ ਖੋਇਆ ਸੀ ਵੀ ਦੇਖਭਾਲ ਅਸੀਂ ਕਰਾਂਗੇ, ਫਿਰ ਕਰ ਲਈ, ਜਵਾਕ ਗਵਾਤਾ।
ਉਹ ਕੁਛ ਪਤਾ ਸੀ ਸਾਨੂੰ ਵੀ ਇਹੋ ਜਿਹੀ ਗੱਲ ਹੋ ਜੂਗੀ?
ਹਾਂ ਤੇ ਫਿਰ ਮੈਨੂੰ ਪਤਾ ਸੀ ਵੀ ਜਵਾਕ ਬੈੱਡ ਤੋਂ ਡਿੱਗ ਪਊਗਾ। ਤੁਸੀਂ ਮੇਰੇ ਤੋਂ ਮੇਰਾ ਜਵਾਕ ਖੋਹ ਲਿਆ ਇੰਨੇ ਟਾਈਮ ਲਈ।
ਮੇਰੀ ਗੱਲ ਸੁਣ, ਠੀਕ ਹੈ ਨਾ? ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਉਹ ਪੁੱਛ ਗਿੱਛ ਕਰਨ ਆਉਣਗੇ, ਤੂੰ ਐਂ ਕਹਿਣਾ ਵੀ ਜਵਾਕ ਤੇਰੇ ਨਾਲ ਸੁੱਤਾ ਪਿਆ ਸੀ, ਠੀਕ ਹੈ, ਮੇਰੀ ਅੱਖ ਲੱਗ ਗਈ ਤੇ ਜਵਾਕ ਪਤਾ ਨਹੀਂ ਕਿੱਧਰ ਗਿਆ ਬਸ।
ਮੈਂ ਕਿਉਂ ਝੂਠ ਮਾਰਾਂ ਵੀ ਜਵਾਕ ਮੇਰੇ ਨਾਲ ਪਿਆ ਸੀਗਾ? ਜਵਾਕ ਤਾਂ ਬੇਬੇ ਨਾਲ ਪਿਆ ਸੀਗਾ, ਆਪੇ ਸਵਾਲਾਂ ਦੇ ਜਵਾਬ ਦੇਊਗੀ ਬੇਬੇ ਸਾਰੇ।
ਤੈਨੂੰ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਲੱਗਦੀ? ਜਦੋਂ ਤੈਨੂੰ ਮੈਂ ਕਹੀ ਜਾਂਦਾ ਵੀ ਤੂੰ ਐਂ ਕਰਨਾ, ਫਿਰ ਤੂੰ ਕਿਵੇਂ ਉਲਟ ਚੱਲੇਂਗੀ ਉਸ ਗੱਲ ਤੋਂ?
ਫਿਰ ਮੈਂ ਤਾਂ ਸੱਚ ਹੀ ਦੱਸੂੰਗੀ, ਝੂਠ ਕਿਉਂ ਮਾਰ ਗਈ? ਇੱਕ ਤਾਂ ਜਵਾਕ ਗਵਾਤਾ, ਉੱਤੋਂ ਝੂਠ ਮਾਰ ਗਏ, ਜਵਾਕ ਵੀ ਨਾ ਮਿਲੇ ਆਪਾਂ ਨੂੰ।
ਤੂੰ ਗੱਲ ਸੁਣ ਲੈ, ਜਵਾਕ ਤਾਂ ਉਹ ਲੱਭ ਦੇਣਗੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਜੇ ਤੂੰ ਮੇਰੇ ਹਿਸਾਬ ਨਾਲ ਚੱਲੇਂਗੀ, ਜੇ ਤੂੰ ਆਹ ਸੱਚ ਜਿਹਾ ਬੋਲਣ ਲੱਗ ਗਈ ਨਾ, ਤਾਂ ਆਪਾਂ ਹੀ ਫਸ ਜਾਣਾ ਉਹਨਾਂ ਦੀਆਂ ਗੱਲਾਂ ਦੇ ਵਿੱਚ। ਤੈਨੂੰ ਪਤਾ ਇਸ ਗੱਲ ਦਾ?
ਠੀਕ ਹੈ ਜੀ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਕਰੂੰਗੀ, ਬਸ ਮੇਰਾ ਜਵਾਕ ਮੈਨੂੰ ਲਿਆ ਕੇ ਦਿਓ।
ਬਸ ਉਹ ਆਪਦੀ ਇਨਵੈਸਟ
ਜਦੋਂ ਮੇਰਾ ਜਵਾਕ ਮੇਰੇ ਕੋਲ ਆ ਗਿਆ ਨਾ, ਮੈਂ ਨਹੀਂ ਕਿਸੇ ਨੂੰ ਫੜਾਉਂਦੀ।
ਓਏ ਨਾ ਫੜਾਈ ਜਵਾਕ ਨੂੰ, ਮਿਲ ਤਾਂ ਜਾਣ ਦੇ।
ਉਹ ਆਪਦੀ ਇਨਵੈਸਟੀਗੇਸ਼ਨ ਕਰਨਗੇ, ਜਿਹੜੇ ਸਵਾਲ ਪੁੱਛਣਗੇ ਉਹ ਸਵਾਲਾਂ ਦੇ ਜਵਾਬ ਜਿਵੇਂ ਤੈਨੂੰ ਮੈਂ ਕਿਹਾ ਉਵੇਂ ਹੀ ਦੇਣਾ, ਠੀਕ ਹੈ ਨਾ? ਜਵਾਕ ਤੇਰੇ ਕੋਲੇ ਸੀ, ਤੂੰ ਮੰਜੇ ਤੇ ਪਈ ਸੀ, ਜਵਾਕ ਤੇਰੇ ਕੋਲ ਪਿਆ ਸੀ, ਠੀਕ ਹੈ? ਤੈਨੂੰ ਪਤਾ ਨਹੀਂ ਲੱਗਿਆ ਸੁੱਤੀ ਪਈ ਨੂੰ ਜਵਾਕ ਕਿੱਧਰ ਗਿਆ। ਲੱਗੀ ਸਮਝ ਕੇ ਲੱਗੀ ਨਹੀਂ?
ਹਜੇ ਵੀ ਝੂਠ ਮਾਰਨੋਂ ਨਹੀਂ ਹਟਦੇ। ਟੈਨਸ਼ਨ ਤਾਂ ਹੈ ਨਹੀਂ ਵੀ ਜਵਾਕ ਗੁੰਮ ਗਿਆ, ਹਜੇ ਆਹ ਕੁਛ ਸੁੱਝਦਾ ਤੁਹਾਨੂੰ।
ਪਰ ਟੈਨਸ਼ਨ ਕਿਉਂ ਨਹੀਂ ਗਈ? ਟੈਨਸ਼ਨ ਹੀ ਹੈ ਮੈਨੂੰ ਸਾਰੀ ਇਸ ਗੱਲ ਦੀ, ਤਾਂ ਹੀ ਤੈਨੂੰ ਕਹੀ ਹੈ ਨਾ। ਬਸ ਇਸ ਗੱਲ ਨੂੰ ਮੰਨ ਲੈ, ਠੀਕ ਹੈ ਨਾ?
ਠੀਕ ਹੈ ਜੀ, ਕੋਈ ਨਾ।
ਹਾਂ, ਤੇ ਜੇ ਕਿਤੇ ਮਾੜੀ ਜਿਹੀ ਵੀ ਗੱਲ ਇੱਧਰ ਉੱਧਰ ਕਰਤੀ ਨਾ ਤੂੰ, ਕਿਸੇ ਹਿਸਾਬ ਨਾਲ ਹੋਰ ਚੱਲ ਪਈ, ਫਿਰ ਮੈਥੋਂ ਬੁਰਾ ਕੋਈ ਨਹੀਂ। ਹਿਸਾਬ ਲਾ ਲਾ, ਫਿਰ ਤੇਰੇ ਪਿਓ ਤੇ ਇਲਜ਼ਾਮ ਲਾਉਂਗਾ ਸਿੱਧਾ।
ਤੁਸੀਂ ਮੇਰੇ ਪਿਓ ਤੱਕ ਕਾਹਤੋਂ ਪਹੁੰਚ ਜਾਂਦੇ ਹੋ? ਜਵਾਕ ਤੁਹਾਡੀ ਬੇਬੇ ਕੋਲੋਂ ਗੁਮਾਚਿਆ, ਆਪਦੀ ਬੇਬੇ ਨੂੰ ਪੁੱਛੋ ਜਾ ਕੇ।
ਨਾ ਫਿਰ ਤੇਰਾ ਪਿਓ ਆਇਆ ਨਹੀਂ ਹਜੇ ਤੱਕ। ਜੇ ਉਹਨੂੰ ਜਵਾਕ ਦੀ ਇੰਨੀ ਫਿਕਰ ਸੀਗੀ, ਉਹ ਆ ਜਾਂਦਾ। ਉਹਨੂੰ ਪਤਾ ਜਵਾਕ ਗੁੰਮੇ ਨੂੰ ਦੋ ਦਿਨ ਹੋ ਗਏ, ਉਹ ਆਇਆ ਕਿਉਂ ਨਹੀਂ ਇੱਥੇ ਹਜੇ ਤੱਕ?
ਉਹਨੂੰ ਉਹ ਤਾਂ ਨਹੀਂ ਆਇਆ, ਉਹਨਾਂ ਨੂੰ ਪਤਾ ਹੀ ਆ ਵੀ ਤੁਸੀਂ ਆਇਆਂ ਦੀ ਬੇਇੱਜ਼ਤੀ ਕਰਨੀ ਆ ਉਹਨਾਂ ਦੀ। ਤੁਸੀਂ ਕਿਹੜਾ ਗੱਲ ਸੁਣਨੀ ਆ ਉਹਨਾਂ ਦੀ ਕੋਈ।
ਅੱਛਾ, ਬੇਇੱਜ਼ਤੀ ਜ਼ਿਆਦਾ ਪਿਆਰੀ ਹੋ ਗਈ ਜਵਾਕ ਨਾਲੋਂ, ਬੇਇੱਜ਼ਤੀ ਜ਼ਿਆਦਾ ਪਿਆਰੀ ਹੋ ਗਈ। ਉਹ ਉਹਨਾਂ ਨੂੰ ਤੇਰਾ ਫਿਕਰ ਹੀ ਨਹੀਂਗਾ।
ਮੈਨੂੰ ਪੁੱਛ ਲਿਆ ਨਾ, ਮੈਨੂੰ ਪੁੱਛ ਲਿਆ ਫੋਨ ਕਰਕੇ ਉਹਨਾਂ ਨੇ।
ਪੁੱਛ ਲਿਆ ਨਾਲੇ ਨਾ ਪੁੱਛ ਲਿਆ। ਜਾ ਭੱਜ ਅੰਦਰ, ਮਿਲ ਜੂਗਾ ਆਪੇ ਜਵਾਕ। ਮੈਨੂੰ ਦੱਸਦੀ ਆ ਕੇ। ਦਿਮਾਗ ਅੱਗੇ ਖਰਾਬ ਹੋਇਆ ਪਿਆ ਨਾ ਸਾਲਾ ਸੀਰੀਆ ਦਿੰਦਾ ਆ। ਪਸ਼ੂ ਅੰਦਰ ਬੰਨੇ ਪਏ ਆ, ਹੁਣ ਤਾਂ ਬਾਹਰ ਕਰ ਦਿੰਦਾ। ਕਿੰਨੇ ਦਿਨ ਹੋ ਗਏ ਨਾ ਤਾਂ ਪੁਲਿਸ ਵਾਲਿਆਂ ਨੇ ਕੋਈ ਭਾਲ ਕੀਤੀ ਆ, ਹਾਂ ਜਵਾਕ ਜਾਥਿਆ ਆ। ਟੈਨਸ਼ਨ ਜੀ ਨਾ ਦਿਨੋਂ ਦਿਨ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ। ਮਸਾਂ ਤਾਂ ਜਵਾਕ ਹੋਇਆ ਸੀਗਾ। ਕੌਣ ਆ ਗਿਆ ਹੁਣ? ਤਾਂ ਲੋਕ ਨਹੀਂ ਟਿਕਣ ਦਿੰਦੇ। ਕੌਣ ਹੈ?
ਬਾਹਰ ਤਾਂ ਖੋਲੋ, ਦੱਸ ਦਿੰਨੇ ਆ ਕੌਣ ਆ।
ਕਰੜਾ ਜਿਹਾ ਬੋਲੀ ਜਾਂਦਾ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹੋਰ ਜੀ?
ਠੀਕ ਹੈ ਜੀ। ਅਹ ਕਿੱਥੇ ਤੱਕ ਪਹੁੰਚੀ ਆਪਣੀ ਗੱਲਬਾਤ?
ਵਾਹ, ਆ ਜਾਓ, ਦੱਸਦੇ ਆ।
ਛਾਣਬੀਣ ਚੱਲੀ ਜਾਂਦੀ ਹੈ, ਕੋਈ ਨਹੀਂ, ਆਜੋ ਮਾੜਾ ਜਿਹਾ।
ਤੁਸੀਂ ਤਾਂ ਦੋ ਦਿਨ ਕਹੇ ਸੀਗੇ ਜੀ, ਹੈ ਅੱਜ ਸੱਤ ਅੱਠ ਦਿਨ ਹੋ ਗਏ।
ਉਹ ਥੋੜਾ ਲੱਗੇ ਪਏ ਆ, ਤੁਹਾਨੂੰ ਪਤਾ ਪੰਜਾਬ ਦੇ ਹਾਲਾਤ, ਬਾਹਲਾ ਜ਼ੋਰ ਪਿਆ ਪਿਆ ਉਤਰਾਂ। ਕੋਈ ਨਹੀਂ, ਕੋਸ਼ਿਸ਼ ਪੂਰੀ ਆ ਫੁੱਲ ਜਦ ਮਤਲਬ ਲਾਈ ਵੀ ਆ ਸਾਰੇ, ਕੋਈ ਥਾਂ ਥਾਂ ਤੇ ਕੋਈ ਥਾਂ ਨਹੀਂ ਛੱਡਿਆ ਬਈ।
ਉਹ ਛੱਡਿਆ ਤਾਂ ਨਹੀਂ ਜੀ। ਪਹਿਲੀ ਗੱਲ ਤਾਂ ਤੁਸੀਂ ਸਾਰੇ ਪਿੰਡ 'ਚ ਪਤਾ ਕਰੋ, ਠੀਕ ਹੈ?
ਠੀਕ ਹੈ ਜੀ।
ਤੁਸੀਂ ਆਸੇ-ਪਾਸੇ ਦੇਖੀ ਜਾਂਦੇ ਹੋ।
ਨਹੀਂ ਨਹੀਂ, ਆਉਂਦੇ ਹੋਏ ਬਥੇਰਾ ਮਾੜੇ ਮਾੜੇ ਪੁੱਛ ਦੱਸ ਕਰਕੇ ਆਏ ਆ, ਫਿਰ ਹੀ ਤੁਹਾਡੇ ਕੋਲੇ ਆਏ ਆ।
ਪੁੱਛ ਦੱਸ ਤਾਂ ਤੁਸੀਂ ਕਰ ਲਈ, ਫਿਰ ਜਵਾਕ ਮਿਲਿਆ ਕਿਉਂ ਨਹੀਂ? ਮੈਨੂੰ ਤਾਂ ਇਸ ਗੱਲ ਦੀ ਚਿੰਤਾ ਲੱਗੀ ਪਈ ਹੈ।
ਬਸ ਨਾ ਨਾ, ਕੋਈ ਨਹੀਂ, ਤੁਸੀਂ ਘਬਰਾਓ ਨਾ, ਪੂਰੀ ਕੋਸ਼ਿਸ਼ ਕਰੀ ਜਾਂਦੇ ਆ ਜ਼ਰੂਰ। ਮੰਨ ਲਾ ਕਿ ਇੱਕ ਦੋ ਦਿਨ, ਵੱਧ ਤੋਂ ਵੱਧ ਇੱਕ ਦੋ ਦਿਨ ਕਰਨਾ।
ਇੱਕ ਦੋ ਦਿਨ ਮੈਂ ਐਮਐਲਏ ਸਾਹਿਬ ਨਾਲ ਕਰੀ ਸੀ ਗੱਲਬਾਤ, ਠੀਕ ਹੈ?
ਉਹ ਐਮਐਲਏ ਦਾ ਆਇਆ ਸੀ ਫੋਨ ਸਾਡੇ ਕੋਲ।
ਜੇ ਤੁਸੀਂ ਜਵਾਕ ਲੱਭ ਦੋਗੇ ਤਾਂ ਠੀਕ ਹੈ, ਤੁਹਾਡੇ ਲਈ ਚੰਗਾ ਹੋਊਗਾ, ਨਹੀਂ ਫਿਰ ਤੁਸੀਂ ਐਂ ਸਮਝ ਲਓ ਵੀ ਤੁਹਾਡੀ ਬਦਲੀ ਹੋਈ ਲਓ।
ਉਹ ਨਹੀਂ ਨਹੀਂ, ਐ ਤੁਸੀਂ ਗੁੱਸਾ ਨਾ ਕਰੋ, ਅਸੀਂ ਵੀ ਪੂਰਾ ਜ਼ੋਰ ਲਾਇਆ, ਤੁਹਾਡਾ ਜਵਾਕ ਨਹੀਂ, ਹੁਣ ਸਾਡਾ ਜਵਾਕ ਆ, ਫੁੱਲ ਜ਼ੋਰ ਲਾ ਛੱਡਿਆ ਅਸੀਂ। ਇਹ ਤਾਂ ਸਾਨੂੰ ਤਾਂ ਆਪ ਤੁਹਾਡੇ ਨਾਲ ਬਾਹਲੀ ਜ਼ਿਆਦਾ ਚਿੰਤਾ ਗਈ, ਸਾਡੇ ਤੇ ਪ੍ਰੈਸ਼ਰ ਬਹੁਤ ਆ ਤਾਂ ਤੋਂ।
ਪ੍ਰੈਸ਼ਰ ਤਾਂ ਹੈਗਾ ਜੀ, ਹੁਣ ਕੀ ਕਰੀਏ ਫਿਰ, ਪ੍ਰੈਸ਼ਰ ਤਾਂ ਪਾਉਣਾ ਹੀ ਪਊਗਾ।
ਹੋਰ
ਤੁਹਾਨੂੰ ਪਤਾ ਮਸਾ ਤਾਂ ਸੁੱਖਾਂ ਸੁੱਖ ਸੁੱਖ ਕੇ ਇੱਕ ਜਵਾਕ ਲਿਆ ਸੀਗਾ।
ਨਹੀਂ ਨਹੀਂ, ਕੋਈ ਗੱਲ ਨੀ, ਦਿਨ ਰਾਤ ਅਸੀਂ ਇੱਕ ਕਰ ਛੱਡਿਆ। ਤੁਸੀਂ ਸਾਰੇ ਆਪਣੇ ਇੱਧਰ ਪਰਿਵਾਰ ਨੂੰ ਬੁਲਾਓ ਕਰ।
ਬੁਲਾਉਣੇ ਆ ਜੀ ਪਰਿਵਾਰ ਨੂੰ। ਬੇਬੇ, ਓ ਮਨਿੰਦਰ, ਆਜੋ ਜੀ। ਸਰ ਉਧਰ ਬੈਠਨੇ ਆ,
ਕੋਈ ਨਹੀਂ ਕੋਈ ਨਹੀਂ, ਕੋਈ ਇਹਨਾਂ ਨਾ ਰਵੇ, ਇਕੱਲਾ ਇਕੱਲਾ ਜੀ ਬੁਲਾ ਲਓ ਇੱਥੇ।
ਉਹ ਬੈਠੇ ਆ ਬੇਬੇ ਵਰਗੇ ਤਾਂ। ਆਹ ਦੇਖੋ ਜੀ, ਸਾਡੇ ਘਰ ਤਾਂ ਜਮਾਂ ਆਏ ਹੋਇਆ ਪਿਆ ਜਿਵੇਂ ਕੋਈ ਬੰਦਾ ਮਰਿਆ ਹੁੰਦਾ, ਮਾਹੌਲ ਹੀ ਜਮਾਂ ਖਰਾਬ ਹੋਇਆ ਪਿਆ। ਤੁਸੀਂ ਉੱਤੋਂ ਨਹੀਂ ਜ਼ੋਰ ਲਾਉਂਦੇ, ਤੁਸੀਂ ਤਾਂ ਭਾਲ ਲਓ ਜਵਾਕ ਨੂੰ, ਪਤਾ ਨਹੀਂ ਕੀ ਕਰਦੇ ਫਿਰਦੇ ਹੋ।
ਸਤਿ ਸ੍ਰੀ ਉਹ ਜ਼ੋਰ ਅਸੀਂ ਪੂਰਾ ਲਾਈ ਜਾਂਦੇ ਹਾਂ, ਦਿਨ ਰਾਤ ਇੱਕ ਕਰ ਛੱਡਿਆ। ਇੱਕ ਤਾਂ ਉੱਤੋਂ ਵੋਟਾਂ ਦਾ ਕਰਕੇ ਬਾਹਲਾ ਉਹ ਹੋਇਆ ਪਿਆ ਕੰਮ।
ਬੈਠੋ ਜੀ। ਮਨਿੰਦਰ, ਮੰਜਾ ਲੈ ਕੇ ਆ।
ਹੋਰ ਵੀ ਮੈਂਬਰ ਹੈਗੇ ਆ ਕੋਈ? ਬੁਲਾ ਲਓ ਆਪਣੇ ਸਾਰੇ ਜਿਹੜੇ।
ਹਾਂ ਹਾਂ ਬੁਲਾਉਣੇ ਆ ਜੀ, ਸਾਰਿਆਂ ਨੂੰ ਬੁਲਾਉਣੇ ਆ। ਆ ਜਾਓ, ਬਹਿ ਜਾਓ ਜੀ ਤੁਸੀਂ।
ਕੋਈ ਗੱਲ ਨਹੀਂ ਬਾਈ।
ਤੂੰ ਇੱਧਰ ਬਹਿ ਜਾ ਮੇਰੇ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਨਹੀਂ, ਮੁੰਡੇ ਦੀ ਮਾਂ ਕੌਣ ਹੈ?
ਆਹ ਹੈ ਜੀ।
ਤੇ ਉਹਦੇ ਫਿਰ ਜਵਾਕ ਸੀ ਕਿਹਦੇ ਕੋਲੇ ਜਦੋਂ ਚੱਕਿਆ ਗਿਆ ਸੀ?
ਦੱਸ
ਮੇਰੇ ਕੋਲ ਹੀ ਸੀ, ਮੇਰੇ ਨਾਲ ਸੁੱਤਾ ਪਿਆ ਸੀ।
ਉੱਦਾਂ ਤੁਸੀਂ ਕਹਿੰਦੇ ਸੀ ਕਿ ਦਾਦੀ ਕੋਲੇ ਸੀ।
ਕੀ ਦੱਸੀਏ ਜੀ, ਉਹਦੇ ਤਾਂ ਬਸ ਐਵੇਂ ਉਲਝ ਜੇ ਗਏ ਅਸੀਂ, ਜਵਾਕ ਚੱਕਿਆ ਗਿਆ, ਹੰਬਲੇ ਪੈ ਗਏ, ਬਸ ਫੋਨ ਲੱਗ ਗਿਆ ਜਲਦੀ ਜਲਦੀ, ਜਿਹੜਾ ਕੁਝ ਬੋਲਿਆ ਗਿਆ ਬੋਲਿਆ ਗਿਆ। ਸਾਨੂੰ ਤਾਂ ਐਂ ਤੁਸੀਂ ਜਵਾਕ ਭਾਲਦੇ ਹੋਗੇ, ਪਰ ਤੁਸੀਂ ਫੇਰ ਉਹੀ ਗੱਲਾਂ ਤੁਹਾਡੀਆਂ।
ਨਹੀਂ ਨਹੀਂ, ਜਵਾਕ ਜਵਾਕ ਤਾਂ ਹੁਣ ਪੂਰਾ ਜ਼ੋਰ ਹੈ, ਤੁਸੀਂ ਆਪ ਹੀ ਬਿਆਨਾਂ 'ਚ ਫਸੇ ਨਾ, ਕੀ ਪਤਾ ਆਪਸ ਵਿੱਚ ਤੁਸੀਂ ਕਿਤੇ ਕਹਿੰਦੇ ਨਾ ਦਾਦੀ ਕੋਲੇ, ਕਿਤੇ ਕਹਿੰਦੇ ਮਾਂ ਕੋਲੇ ਆ।
ਦੱਸ ਫਿਰ ਕੀ ਕਰਦੀ ਸੀ ਉਦੋਂ ਤੂੰ? ਸਾਰੇ ਬਿਆਨ ਲਿਖਾ।
ਮੇਰੇ ਨਾਲ ਹੀ ਪਿਆ ਸੀ, ਮੇਰੀ ਅੱਖ ਲੱਗ ਗਈ, ਜਦੋਂ ਮੈਂ ਉੱਠੀ ਤਾਂ ਨਾਲ ਜਵਾਕ ਹੈ ਨਹੀਂ ਸੀ।
ਨਹੀਂ, ਜਵਾਕ ਹੀ ਉੱਠ ਕੇ ਭੱਜ ਗਿਆ, ਦੋ ਮਹੀਨਿਆਂ ਦਾ ਭਾਈ ਜਵਾਕ ਸੀਗਾ, ਤੁਸੀਂ ਜਵਾਕ ਨਹੀਂ ਸਾਂਭ ਸਕੇ ਇੱਕ?
ਜੀ ਮੈਂ ਕੰਮ ਕਰਕੇ ਨਾ ਥੱਕੀ ਸੀ, ਤਾਂ ਕਰਕੇ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਿਆ। ਤੇ ਪਰ ਜਦੋਂ ਉੱਠੀ ਉਦੋਂ ਜਵਾਕ ਹੈ ਨਹੀਂ ਸੀਗਾ ਨਾਲ। ਅਸੀਂ ਸਾਰੇ ਕਿਤੇ ਲੱਭ ਲਿਆ, ਸਾਨੂੰ ਕਿਤੇ ਹੀ ਨਹੀਂ ਮਿਲਿਆ।
ਸਰਦਾਰ ਸਾਹਿਬ, ਤੁਸੀਂ ਕਿੱਥੇ ਸੀ ਉਦੋਂ? ਉਦੋਂ ਘਰੇ ਕੌਣ ਕੌਣ ਸੀ ਆਪਣੇ?
ਘਰੇ ਤਾਂ ਜੀ ਆਈ ਸੀ ਬੇਬੇ ਸੀ ਤੇ ਮੇਰੀ ਘਰ ਵਾਲੀ ਸੀ।
ਅੱਛਾ,
ਨਹੀਂ ਤੇ ਤੁਸੀਂ ਕਿੱਥੇ ਗਏ ਵੇ ਸੀ ਉਦੋਂ?
ਮੈਂ ਤਾਂ ਜੀ ਦਵਾਈ ਦਵਾਉਣ ਗਿਆ ਹੋਇਆ ਸੀ ਆਪਦੀ ਘਰ ਵਾਲੀ ਨੂੰ। ਮੈਂ ਕੁਛ
ਨਾਲੇ ਕਹਿੰਦੇ ਘਰ ਵਾਲੀ ਇੱਥੇ ਹੈਗੀ ਤੇ ਨਾਲੇ ਕਹਿੰਦੇ ਵੀ ਦਵਾਈ ਦਵਾਉਣ ਗਿਆ ਸੀ।
ਕੀ ਦੱਸੀਏ ਜੀ ਤੁਹਾਨੂੰ, ਮੇਰੇ ਦੋ ਵਿਆਹ ਹੋਏ ਆ ਜੀ, ਆਹ ਮੇਰੀ ਦੂਜੀ ਘਰ ਵਾਲੀ ਹੈ, ਇਹਨੂੰ ਦਵਾਈ ਦਵਾਉਣ ਗਿਆ ਸੀਗਾ।
ਦੋ ਵਿਆਹ ਕਿਉਂ?
ਤੇ ਦੋ ਵਿਆਹ ਦਾ ਕਾਰਨ ਕੀ ਬਣਿਆ? ਵੀ ਦੋ ਵਿਆਹ ਵੀ ਤੂੰ ਪਹਿਲਾਂ ਦੱਸਿਆ ਨਹੀਂ ਦੋ ਵਿਆਹ ਸਾਡੇ।
ਦੋ ਵਿਆਹ ਦੋ ਵਿਆਹ ਕੀ ਦੱਸਾਂ ਜੀ ਹੁਣ ਮੈਂ ਤੁਹਾਨੂੰ, ਇਹ ਤਾਂ ਸਾਡੀ ਆਪਦੀ ਘਰ ਦੀ ਗੱਲ ਹੈ, ਤੁਸੀਂ ਜਵਾਕ ਲੱਭੋ।
ਉਹ ਜਵਾਕ ਬਚ ਕੇ ਦੋ ਵਿਆਹ ਦੇ ਵਿੱਚ ਕੱਲ ਨੂੰ ਵੀ ਕੋਈ ਪੁੱਛ ਦਿਸ ਕਰਨੀ ਪੈ ਜਾਂਦੀ ਆ, ਵੀ ਕਈ ਵਾਰ ਕੋਈ ਲਾਗ ਡਾਟ ਹੁੰਦੀ ਆ, ਆਪਸ ਵਿੱਚ ਘਰੇ ਗੱਲਬਾਤ ਹੁੰਦੀ ਆ।
ਮੇਰੀ ਗੱਲ ਸੁਣੋ ਜੀ, ਠੀਕ ਹੈ? ਆਹ ਮੇਰੀ ਪਹਿਲੀ ਘਰ ਵਾਲੀ ਹੈ, ਇਹਦੇ ਕੁੜੀਆਂ ਕੁੜੀਆਂ ਸੀ, ਮੁੰਡਾ ਨਹੀਂ ਹੁੰਦਾ ਸੀ ਇਹਦੇ, ਤਾਂ ਕਰਕੇ ਮੈਂ ਦੂਜਾ ਵਿਆਹ ਕਰਵਾਇਆ ਸੀ ਕਿ ਇਹਦੇ ਤੋਂ ਅਸੀਂ ਮੁੰਡਾ ਲੈ ਲਾਂਗੇ।
ਠੀਕ ਹੈ। ਨਹੀਂ, ਨਾਲੇ ਕਹਿੰਦੇ ਉਹਦਾ ਮੁੰਡਾ ਸੀਗਾ, ਨਾਲੇ ਕਹਿੰਦੇ ਵੀ ਇਹਦੇ ਮੁੰਡਾ ਨਹੀਂ ਹੁੰਦਾ ਸੀ।
ਬਾਅਦ ਵਿੱਚ ਮੁੰਡਾ ਹੋ ਗਿਆ ਇਹਦੇ, ਫਿਰ ਹੁਣ ਮੈਂ ਇਹਨੂੰ ਛੱਡ ਤਾਂ ਸਕਦਾ ਨਹੀਂ ਸੀਗਾ, ਤਾਂ ਮੈਨੂੰ ਇਹ ਵੀ ਰੱਖਣੀ ਪਈ ਬਸ ਫਿਰ।
ਹਾਂ ਠੀਕ ਹੈ। ਤੇ ਹੋਰ ਕੋਈ ਮੈਂਬਰ ਤੁਹਾਡਾ ਘਰ ਦਾ ਰਹਿੰਦਾ ਹੋਵੇ ਵਿੱਚ?
ਉਹ ਹਾਂਜੀ ਸੱਚ, ਸੀਰੀ ਹੈ ਜੀ ਸਾਡਾ ਇੱਕ, ਆਹ ਦੋ ਤਿੰਨ ਮਹੀਨੇ ਹੋਇਆ ਉਹਨੂੰ ਸਾਡੇ ਕੰਮ ਕਰਦੇ ਨੂੰ, ਤਾਂ ਮਹੀਨੇ ਤੇ ਰੱਖਿਆ ਹੋਇਆ ਸੀ।
ਸਰਦਾਰ ਸਾਹਿਬ ਤੁਹਾਨੂੰ ਆਖੇ ਸਾਰਿਆਂ ਨੂੰ ਬੁਲਾ ਕੇ ਰੱਖਣਾ, ਉਹ ਕਿੱਥੇ ਆਉਣਾ?
ਉਹਦਾ ਤਾਂ ਕੀ ਰੋਲਾ ਜੀ ਇਸ ਕੰਮ ਦੇ ਵਿੱਚ।
ਰੋਲ ਤਾਂ ਕਹਿੰਦੇ ਉਹ ਜਵਾਕ ਚੱਕਿਆ ਗਿਆ, ਕੋਈ ਰੋਲ ਨਹੀਂ, ਪੁੱਛਦੇ ਤਾਂ ਹਰੇਕ ਤੋਂ ਹੀ ਕਰਨੇ ਆ, ਪਿੰਡ 'ਚ ਵੀ ਪੁੱਛਾਂਗੇ।
ਚੱਲ ਕੋਈ ਨਹੀਂ, ਉਹ ਤਾਂ ਆਪਣੇ ਖੇਤ ਹੀ ਹੈ, ਖੇਤ ਆਪਾਂ ਚੱਲੇ ਆਉਣੇ ਆ, ਖੇਤ ਹੀ ਚੱਲੇ ਆਉਣੇ ਆ, ਪੁੱਛ ਗਿੱਛ ਹੀ ਕਰਨੀ ਆ, ਸਵਾਲ ਜਵਾਬ ਉੱਥੇ ਕਰ ਲਿਓ,
ਬੁਲਾਓ ਉਹਨੂੰ ਹੁਣੇ ਇੱਥੇ। ਚੱਲ ਫਿਰ ਉੱਥੇ ਚੱਲ ਵੜਦੇ ਹਾਂ। ਠੀਕ ਹੈ ਸਾਹਿਬ ਜੀ, ਚੱਲ ਗਏ ਉੱਥੇ?
ਚਾਹ ਪਾਣੀ ਤਾਂ ਪੀ ਲਿਓ।
ਨਾ ਚਾਹ ਪਾਣੀ ਹੁਣ ਫੇਰ ਹੀ ਵੇਖਾਂਗੇ ਆ ਕੇ।
ਸਾਹਿਬ ਜੀ, ਸਾਡਾ ਪੁੱਤ ਲੱਭ ਦੋ।
ਬੜੀ ਮਿਹਰਬਾਨੀ ਹੋਵੇਗੀ।
ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਜੀ, ਬਸ ਸਾਡਾ ਜਵਾਕ ਮਿਲ ਜੇ।
ਕੋਈ ਨਹੀਂ ਮਾਤਾ, ਕੋਈ ਨਹੀਂ ਮਾਤਾ, ਜ਼ਰੂਰ ਲੱਭਾਂਗੇ। ਅਖਬਾਰ ਇਹਨਾਂ ਦੇ ਨਾਮ ਲਿਖ ਲਾ ਸਾਰਿਆਂ ਦੇ।
ਠੀਕ ਹੈ ਜੀ।
ਬਸ ਰੋ ਨਾ ਪੁੱਤ।
ਤੁਹਾਨੂੰ ਕੋਈ ਵੀ ਗੱਲਬਾਤ ਲਈ ਜਦੋਂ ਵੀ ਥਾਣੇ ਬੁਲਾਇਆ ਜਾਊਗਾ, ਤੁਹਾਨੂੰ ਹਾਜ਼ਰ ਹੋਣਾ ਪਊਗਾ।
ਕੋਈ ਗੱਲ ਨਹੀਂ ਜੀ, ਉਹ ਤਾਂ ਆ ਜਾਇਆ ਕਰਾਂਗੇ,
ਅਸੀਂ ਆ ਜਾਇਆ ਕਰਾਂਗੇ, ਪਰ ਜਵਾਕ ਲੱਭ ਦੋ ਜੀ ਸਾਡਾ, ਸਾਡਾ ਰੋਟੀ ਨੀ ਲੰਘਦੀ ਕਿਸੇ ਦੀ।
ਕੋਈ ਨਹੀਂ, ਕੋਈ ਨਹੀਂ।
ਉਹ ਲੱਭ ਦੇਣਗੇ, ਹੁਣ ਕਹੀ ਤਾਂ ਜਾਂਦੇ ਨੇ, ਉਹ ਵੀ ਕਰੀ ਤਾਂ ਜਾਂਦੇ ਨੇ ਭਾਲ।
ਹਾਂ। ਪਤਾ ਨਹੀਂ ਭੋਰਾ ਪਰ ਬਲੂਰ ਕਿੱਥੇ ਹੋਊਗਾ।
ਅੱਜ ਕਿੰਨੇ ਦਿਨ ਹੋ ਗਏ।
ਸਰਦਾਰ ਸਾਹਿਬ, ਆਪਣੀ ਕਿਸੇ ਨਾਲ ਦੁਸ਼ਮਣੀ ਤਾਂ ਨਹੀਂ ਕੋਈ,
ਦੁਸ਼ਮਣੀ
ਜਾਂ ਕੋਈ ਲਾਗ ਡਾਟ ਹੋਵੇ ਵੈਸੇ?
ਨਹੀਂ ਸਾਹਿਬ, ਸਾਡੀ ਤਾਂ ਕਾਹਦੇ ਕਿਸੇ ਨਾਲ ਦੁਸ਼ਮਣੀ ਹੋਊਗੀ। ਹਾਂ ਪਿਓ ਵੇਲੇ ਭਾਵੇਂ ਚੱਲਦੀ ਹੋਵੇ ਕਿਸੇ ਦੀ, ਬਾਕੀ ਮੈਨੂੰ ਲੱਗਦਾ ਨਹੀਂ। ਬਾਕੀ ਹਾਂ ਬੇਬੇ, ਮੈਨੂੰ ਕਾਲੇ ਤੇ ਸ਼ੱਕ ਜ਼ਰੂਰ ਹੈ।
ਹਾਂ ਪੁੱਤ, ਕੁਛ ਵੀ ਕਰ ਸਕਦਾ ਉਹ।
ਕਾਲਾ ਕੌਣ ਹੈ ਜੀ?
ਕਾਲਾ ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ ਜੀ।
ਨਹੀਂ ਨਹੀਂ ਮਾਂ, ਵੀਰ ਐਂ ਕਿਉਂ ਕਰੂਗਾ? ਉਹ ਤਾਂ ਕਿੰਨਾ ਚੰਗਾ, ਨਾਲੇ ਉਹਦੀ ਸੋਚ ਤਾਂ ਇਹੋ ਜਿਹੀ ਹੈ ਹੀ ਨਹੀਂ ਗੀ।
ਇਹਨੂੰ ਬਾਹਲਾ ਪਤਾ ਹੈ, ਮੈਨੂੰ ਪਤਾ ਨਾ। ਤੁਸੀਂ ਨਾਂ ਲਿਖੋ ਜੀ, ਕਾਲਾ ਮੇਰੇ ਚਾਚੇ ਦਾ ਮੁੰਡਾ ਹੈਗਾ।
ਕਾਲਾ, ਠੀਕ ਹੈ।
ਉਹਦੇ ਤੇ ਮੈਨੂੰ ਪੂਰਾ ਸ਼ੱਕ ਹੈ, ਉਹੀ ਚੱਕ ਸਕਦਾ ਜਵਾਕ ਨੂੰ, ਹੋਰ ਤਾਂ ਕਿਸੇ ਦੀ ਹਿੰਮਤ ਨਹੀਂ ਪੈਂਦੀ। ਨਾਲੇ ਸਾਡੇ ਘਰੇ ਕੋਈ ਉਹੀ ਨਹੀਂ ਵੜ ਸਕਦਾ, ਉਹੀ ਇਕੱਲਾ ਇੱਕ ਬੰਦਾ ਹੈ ਜਿਹੜਾ ਸਾਡੇ ਘਰੇ ਆਉਂਦਾ ਜਾਂਦਾ।
ਨਾ ਪਹਿਲਾਂ ਵੀ ਵਾਹਵਾ ਲੱਗ ਡਾਟਾ ਉਹਨਾਂ ਨੇ ਆਪਣੀ।
ਹੋਰ ਜੀ
ਪਹਿਲੇ ਦਿਨ ਤੇ ਕਿਉਂ ਨਹੀਂ ਦੱਸਿਆ ਸਰਦਾਰ ਸਾਹਿਬ ਇਹਦੇ ਬਾਰੇ ਵੀ ਇਹ ਵੀ ਗੱਲਬਾਤ ਹੈਗੀ ਹੈ ਕੋਈ?
ਕੀ ਦੱਸਦੇ ਤੁਹਾਨੂੰ ਜੀ, ਹੁਣ ਤੁਸੀਂ ਨਾਂ ਲਿਖ ਲਓ ਬਸ, ਉਹਨੂੰ ਮੈਂ ਦੱਸਦਾ।
ਨਹੀਂ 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 ਪੁੱਤ, ਕਾਲੇ ਦਾ ਨਾਂ ਨਾ ਲਿਖਾ, ਉਹ ਆਪਣੇ ਤੇ ਮਾੜੀ ਨਹੀਂ ਕਰ ਸਕਦਾ, ਉਹ ਤਾਂ ਉਹੀ ਬੋਲ ਵਿਗਾੜ ਹੈ, ਉਹਦਾ ਨਾਂ ਨਾ ਲਿਖਾ ਪੁੱਤ।
ਲਿਖ ਲੈਣਾ ਤਾਂ ਆਪਣਾ।
ਚੱਲ ਦੇਖ ਲਓ ਜੀ, ਰਹਿਣ ਦਿਓ।
ਤੁਸੀਂ ਦੱਸੋ ਜੀ, ਅਸਾਂ ਤਾਂ ਮੈਂ ਆਪਾਂ ਤਾਂ ਤਫਤੀਸ਼ ਕਰਨੀ ਆ, ਹੁਣ ਉਧਰ ਕਰ ਲਾਂ।
ਉਹ ਮੈਨੂੰ ਤਾਂ ਲੱਗਦਾ ਜੀ ਸ਼ੱਕ, ਜੇ ਬੇਬੇ ਕਹਿੰਦੀ ਆ ਤਾਂ ਰਹਿਣ ਦਿਓ, ਬਾਕੀ ਬੇਬੇ ਨੂੰ ਵੱਧ ਪਤਾ ਹੈਗਾ।
ਚਲੋ ਵੇਖ ਲਓ ਫਿਰ, ਰਹਿਣ ਦਿੰਨੇ, ਕੱਟ ਦਿੰਨੇ ਫਿਰ ਆਪਾਂ।
ਹਾਂ ਬਾਕੀ ਤੁਸੀਂ ਦੇਖ ਲਓ, ਹੁਣ ਆਪਣਾ ਇਕੱਲਾ ਕਸੀਰੀ ਰਹਿ ਗਿਆ ਬੰਦਾ, ਉਹਨਾਂ ਨਾਲ ਗੱਲਬਾਤ ਕਰਨੀ ਹੈ, ਠੀਕ ਹੈ, ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ,
ਮੈਂ ਕਹਿੰਦਾ ਥੋੜੀ ਥੋੜੀ ਚਾਹ ਪੀ ਲੈਂਦੇ ਜੀ।
ਨਹੀਂ ਨਹੀਂ ਨਹੀਂ, ਚਾਹ ਬਸ ਕੋਈ ਚੱਕਰ ਨਹੀਂ, ਚਾਹ ਚੂਹ ਰਹਿਣ ਦਿਓ ਬਸ।
ਹੈਂ ਠੀਕ ਹੈ, ਚਲ ਠੀਕ ਹੈ ਫਿਰ, ਆਇਓ ਜੀ ਚੱਲੀਏ।
ਚਲੋ
ਠੀਕ ਹੈ,
ਬਸ ਜੀ, ਛੇਤੀ ਤੋਂ ਛੇਤੀ ਸਾਡਾ ਜਵਾਕ ਲੱਭ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ।
ਚਲੋ ਠੀਕ।
ਚਲੋ ਆਜੋ ਜੀ।
ਇਹ ਸਭ ਮਾਂ ਇਹਦੇ ਕਰਕੇ ਹੋਇਆ, ਇਹਦੇ ਕਰਕੇ ਜਵਾਕ ਗੁੰਮਿਆ, ਨਹੀਂ ਤੇ ਕਿਤੇ ਨਹੀਂ ਜਾਣਾ ਸੀਗਾ। ਮੈਨੂੰ ਪਤਾ ਆ ਇਹਨੇ ਚੋਰੀ ਕਰਵਾਇਆ।
ਕੋਈ ਗੱਲ ਨਹੀਂ ਪੁੱਤ, ਸਾਰਾ ਕੁਝ ਪਤਾ ਲੱਗ ਜੂ, ਐਵੇਂ ਨਾ ਰੋਈ ਜਾ ਤੂੰ। ਜਦੋਂ ਹੁਣ ਕੇਸ ਪੁਲਿਸ ਵਾਲਿਆਂ ਦੇ ਹੱਥ 'ਚ ਆ ਗਿਆ, ਸਾਰੀ ਛਾਣਬੀਣ ਕਰ ਲੈਣਗੇ, ਇਹਨਾਂ ਮੂਹਰੇ ਕੀ ਲੁਕਿਆ ਰਹਿ ਜੂਗਾ। ਜਾ ਮੇਰੀ ਧੀ ਸਿਆਣੀ ਬਣ, ਐਵੇਂ ਨਾ ਰੋਈ ਚੱਲ, ਜਾ ਅੰਦਰ ਪੈ ਜਾ, ਆਰਾਮ ਕਰ ਲੈ। ਦੇਖ ਲੈ ਕੀ ਹਾਲ ਕਰ ਲਿਆ ਤੈਂ ਆਪਦਾ ਰੋ ਰੋ ਕੇ।
ਹੋਰ ਮਾਂ, ਮੇਰਾ ਤਾਂ ਸਿਰ ਵੀ ਬਾਹਲਾ ਦੁਖਣ ਲੱਗ ਗਿਆ।
ਫਿਰ ਤੈਨੂੰ ਹਸਪਤਾਲਾਂ 'ਚ ਚੱਕੀ ਫਿਰਾਂਗੇ ਪੁੱਤ। ਬਸ ਕਰ, ਸਬਰ ਕਰ ਲੈ, ਸਿਆਣੀ ਬਣ ਜਾ। ਰੋਏ ਤੋਂ ਕੀ ਬਣਦਾ, ਇਹ ਤਾਂ ਹੁਣ ਰੱਬ ਦੇ ਹੱਥ ਡੋਰੀਆਂ, ਪਤਾ ਨਹੀਂ ਭੋਰਾ ਭਰ ਬਲੂਰ ਕਿੱਥੇ ਹੋਊ। ਨਾ ਆ ਪੁਲਿਸ ਵਾਲਿਆਂ ਨੂੰ ਸੱਦ ਕੇ ਤਾਂ ਹੋਰ ਹੀ ਫਸ ਗਏ ਸੀ। ਆ ਸਾਡੇ ਵਾਲਾ ਜਵਾਕ ਜਿਹਾ ਵੀ ਕਾਵਲਾ ਆ ਕਿ ਕਾਲੇ ਦਾ ਨਾਂ ਲਿਖ ਲੋ। ਇਹਨੂੰ ਪੁੱਤੇ ਦੇ ਜੇ ਕਾਲੇ ਦਾ ਨਾਂ ਲਿਖਿਆ ਤਾਂ ਪਤਾ ਨਹੀਂ ਇਹ ਕੀ ਕੀ ਦੱਬੇ ਮੁਰਦੇ ਕੱਢਣਗੇ। ਹਲ ਤਾਂ ਸ਼ੁਕਰ ਹੈ ਮੈਂ ਵਿੱਚ ਬੋਲ ਪਈ, ਨਹੀਂ ਤਾਂ ਐਵੇਂ ਮੈਂ ਹੋਰ ਉਲਟਾ ਫਸ ਜਾਂਦੀ। ਸ਼ੁਕਰ ਹੈ ਰੱਬਾ ਤੂੰ ਹੀ ਬਚਾਈ।
ਇਹੋ ਜਿਹੇ ਕੰਮ ਤਾਂ ਆਪਦੇ ਖੇਤ ਨਹੀਂ ਕੀਤੇ ਜਿਹੜੇ ਬੁਲਬੁਲ ਕਰਕੇ ਕਰਨੇ ਪੈ ਰਹੇ ਆ। ਓ ਹੋ ਹੋ ਹੋ, ਗਰਮੀ ਬਾਹਲੀ ਆ, ਕੋਈ ਸੁੱਖ ਸੁਵਿਧਾ ਵੀ ਹੈ ਨਹੀਂ ਵੀ ਬੰਦਾ ਭਾਵੇਂ ਨਾ ਕੋਈ ਪਾਣੀ ਧਾਣੀ ਦੇ ਲਿਆ ਦੇ ਕੈਂਪਰ ਭਰ ਕੇ, ਪਾਣੀ ਦਾ ਬੰਦਾ ਮੰਗਤੇ ਨੂੰ ਵੀ ਪਿਆ ਜਾਂਦਾ। ਓ ਹੋ ਵਾਹਿ,
ਆ ਫਿਰਦਾ ਜੀ ਸੀਰੀ ਸਾਡਾ, ਦੇਖ ਲਓ। ਹਾਂ ਆਹੀ ਆ, ਕਰ ਲਓ ਗੱਲਬਾਤ। ਉਹ ਲੱਗਦਾ ਤਾਂ ਹੈ ਨਹੀਂ ਬੰਦਾ ਇਹ, ਆਹੀ ਆਪਣਾ ਸੀਰੀ।
ਪੁਲਿਸ ਓਏ
ਹੈਂ ਭੱਜ ਲਿਆ, ਇਹਨੂੰ ਕੀ ਹੋ ਗਿਆ? ਹੈਂ ਸਾਹਿਬ
ਇਹ ਕਿਉਂ ਭੱਜ ਲਿਆ?
ਮਰਵਾ ਤੇ
ਓਏ ਖੜ ਜਾ ਓਏ,
ਖਾ ਲਏ ਓਏ, ਅੱਜ ਤਾਂ ਅੱਜ ਤਾਂ ਖਾ ਲਏ ਹੋ ਗਿਆ ਜਿਹੜਾ ਡਰ ਸੀ ਭੈਣ ਦੇ ਯਾਰ ਦੇ।
ਖੜ ਜਾ ਓਏ, ਜਾਨ ਨਹੀਂ ਦਿੰਦੇ, ਜਿੱਥੇ ਮਰਜ਼ੀ ਭੱਜ ਲਾ।
ਮੈਂ ਕੁਛ ਨਹੀਂ ਕੀਤਾ ਜੀ,
ਖੜ ਜਾ ਫਿਰ, ਨਹੀਂ ਕਰਤਾ ਕੁਛ।
ਉਹ ਮੈਂ ਕੁਛ ਨਹੀਂ ਕੀਤਾ ਜੀ, ਮਰਵਾ ਤੇ ਓਏ।
ਨਾ ਤੂੰ ਐ ਉੱਥੋਂ ਤੱਕ ਬੋਲੇ ਉਹ ਗੱਲ ਨਾ ਭੈਣ ਦਸ ਕਿੱਲਿਆਂ ਦੇ ਬਾਂਹ ਬੱਲੀ ਫਿਰਾ ਸਾਨੂੰ।
ਤਾਂ ਸੁਣ ਲਓ ਕੀ ਆ।
ਸਰਦਾਰ ਸਾਹਿਬ, ਜਿਸ ਹਿਸਾਬ ਨਾਲ ਇਹ ਭੱਜਿਆ, ਮੈਨੂੰ ਸਾਰੀ ਕਾਰਵਾਈ ਇਹਦੀ ਲੱਗਦੀ ਹੈਗੀ।
ਕੀ ਕਹਿ ਸਕਦੇ ਜੀ, ਬੰਦਾ ਤਾਂ ਮੈਨੂੰ ਸਿਆਣਾ ਲੱਗਦਾ ਸੀਗਾ, ਕੰਮਕਾਰ ਵਧੀਆ ਕਰਦਾ, ਮੈਨੂੰ ਤਾਂ ਲੱਗਦਾ ਨਹੀਂ ਭੱਜਿਆ ਕਾਹਤੋਂ ਇਹ?
ਨਹੀਂ ਨਹੀਂ, ਜਿਸ ਹਿਸਾਬ ਨਾਲ ਮੈਨੂੰ ਭੱਜਿਆ ਲੱਗਦਾ, ਉਸ ਹਿਸਾਬ ਨਾਲ ਤਾਂ ਸਾਰੀ ਕਾਰਵਾਈ ਇਹਦੀ ਆ।
ਹੈਂ
ਅਸੀਂ ਵੀ ਪੰਜਾਬ ਪੁਲਿਸ 'ਚ ਹੀ ਕੰਮ ਕਰਦੇ ਆ।
ਉਹ ਉਹ ਫੜ ਲਿਆ ਜੀ, ਉਹ ਫੜ ਲਿਆ। ਚੱਲ ਕੋਈ ਨੀ, ਲੱਗ ਜੂਗਾ ਪਤਾ।
ਹਾਂ ਹਾਂ, ਉਰੇ ਲੈ ਕੇ ਆ ਇਹਨੂੰ।
ਲਿਆਓ ਲਿਆਓ, ਕੋਈ ਗੱਲ ਨੀ। ਬੰਦਾ ਤੁਹਾਡਾ ਤੇਜ਼ ਨਿਕਲ ਗਿਆ ਜੀ। ਹੈਂ
ਇਹ ਸਪੋਰਟਸ ਕੋਟੇ 'ਚ ਹੀ ਭਰਤੀ ਕਰਿਆ ਹੋਇਆ ਜੀ ਆਪਾਂ।
ਚਲ ਆ ਜਾਓ, ਬਹਿ ਜਾਓ, ਕੋਈ ਗੱਲ ਨਹੀਂ। ਹੈਂ ਕਰਦੇ ਆ ਗੱਲਬਾਤ ਇਹਨਾਂ ਨਾਲ।
ਹਾਂ ਹਾਂ, ਕੋਈ ਗੱਲ ਨਹੀਂ।
ਲਿਆਓ ਮੇਰੇ ਸਾਲੇ ਨੂੰ, ਭੱਜ ਕਾਹਤੋਂ ਗਿਆ? ਗੱਲਬਾਤ ਹੁਣ ਸਾਰੀ ਪੁੱਛੋ ਜੀ ਇਹ ਤੋਂ, ਚੰਗਾ। ਹੈਂ ਕੀ ਪਤਾ ਜਵਾਕ, ਕੀ ਪਤਾ ਜਵਾਕ ਇਹਦੇ ਕੋਲ ਨਿਕਲਿਆ ਹੋਵੇ।
ਹਾਂ ਹਾਂ, ਪੂਰੀ ਕਾਰਵਾਈ ਕਰਾਂਗੇ, ਇਹਨੂੰ ਆਉਣ ਦੇ, ਪਾਉਣਿਆ ਲੰਮਾ ਇਹਨੂੰ।
ਹੈਂ ਦਿੰਨੇ ਆ ਤੈਨੂੰ ਪਾਣੀ, ਬਹਿ ਜਾ ਇੱਥੇ।
ਆਉਣੇ ਆ ਪਾਣੀ ਤੈਨੂੰ।
ਬੈਠ ਇੱਥੇ ਓਏ।
ਭੱਜਿਆ ਸੀਗਾ? ਹੈਂ
ਉਹ ਮੈਂ ਤਾਂ ਐਂ ਡਰ ਕੇ ਭੱਜ ਗਿਆ, ਮੇਰੇ ਕੋਲ ਉਹ ਹੁੰਦਾ ਨਾ
ਸਰਦਾਰ ਸਾਹਿਬ, ਇਹ ਕੀ ਕਹਿ ਰਿਹਾ ਛਿਪ ਛੁਪ ਜਾ?
ਓਹੋ, ਇਹ ਤਾਂ ਜੀ ਆਪਦੇ ਡਰ ਤੋਂ ਹੀ ਭੱਜ ਗਿਆ। ਤੁਹਾਨੂੰ ਮੈਂ ਕਹੀ ਤਾਂ ਜਾਨਾ ਵੀ ਬੰਦਾ ਸ਼ਰੀਫ ਆ, ਸ਼ਰੀਫ ਆ, ਸ਼ਰੀਫ ਆ।
ਉਹ ਦਸ ਕਿੱਲਿਆਂ ਦੀ ਬਾਈ ਤਾਂ ਬਈ ਦਬੱਲੀ ਗਏ।
ਉਹ ਨਹੀਂ ਨਹੀਂ, ਇਹ ਤਾਂ ਛਿੱਪ ਉਹਨੂੰ ਕਹਿੰਦਾ, ਇਹ ਤਾਂ ਨਸ਼ਾ ਕਰਦਾ ਜੀ, ਉਹ ਗੋਲੀਆਂ ਖਾਂਦਾ ਇਹ ਐਸ ਆਰ ਦੀਆਂ।
ਅੱਛਾ,
ਇਹਦੇ ਕੋਲੇ ਹੋਊਗਾ, ਮੈਂ ਪੱਤਾ ਲਿਆ ਕੇ ਦਿੰਦਾ ਹੁੰਦਾ, ਕੰਮ ਧੰਦਾ ਵਧੀਆ ਕਰਦਾਗਾ।
ਐਸਆਰ ਸਰਦਾਰ ਸਾਹਿਬ, ਮੈਂ ਤਾਂ ਭੱਜ ਆਇਆ ਲਿਆ, ਮੈਂ ਕਿਹਾ ਮੈਨੂੰ ਤੱਕ ਤੇ ਰੇਡ ਪੈ ਗਈ, ਪੁਲਿਸ ਆ ਗਈ ਫੜਨ।
ਉਹ ਯਾਰ ਜਦੋਂ ਮੈਂ ਨਾਲ ਸੀ ਤੈਨੂੰ ਕੌਣ ਫੜਦਾ ਸੀਗਾ? ਐਵੇਂ ਕਮਲਿਆਂ ਵਾਂਗੂ ਕਰਦਾ ਉਹਨਾਂ ਤੂੰ।
ਉਹ ਤੁਸੀਂ ਤਾਂ ਦਿਸੀ ਨਹੀਂ, ਦਿਮਾਗ ਚੱਕਿਆ ਪਈ ਗਰਮੀ ਨੇ ਉੱਤੋਂ।
ਗਰਮੀ ਨੇ ਪੁਲਿਸ
ਹੁਣ ਤਾਂ ਪੁਲਿਸ ਵਾਲੇ ਦੀ ਸਾਈਕਲ ਆ ਬਾਈ।
ਉਹ ਸਾਨੂੰ ਤਾਂ ਦਸ ਕਿੱਲਿਆਂ ਦੀ ਬਾਈ ਦਬੱਲੀ ਗਿਆ, ਪਹਿਲਾਂ ਨਹੀਂ ਦੱਸ ਸਕਦੇ?
ਵਾਲਾ।
ਤੁਸੀਂ ਵੀ ਨਾਲ ਹੀ ਸੀ।
ਤੁਸੀਂ ਇਹਦਾ ਲਿਖੋ ਜੀ ਕੀ ਲਿਖਣਾ ਸਾਰਾ, ਆਪਦੀ ਕਾਰਵਾਈ ਕਰੋ।
ਆ ਲਿਖੇ ਦਾ ਪਿੰਡ ਪੁੰਡ
ਕਾਪੀ ਦਿਓ ਸਾਹਿਬ ਜੀ।
ਹੈ
ਦਾ ਨਾਮ ਸਾਰਾ ਕੁਝ ਲਿਖੇ ਦਾ।
ਦੱਸੋ ਤੇਰਾ ਪਿੰਡ ਨਾਮ ਕਿਹੜਾ?
ਰੌਲਾ ਕੀ ਰੌਲਾ ਕੀ ਹੋ ਗਿਆ ਸਰਦਾਰ ਸਾਹਿਬ, ਕਾਹਦੇ ਵਾਸਤੇ ਆਇਆ ਮੈਂ?
ਰੌਲਾ ਤੁਹਾਨੂੰ ਦੱਸਦੇ ਆ ਇੱਕ ਮਿੰਟ।
ਰੌਲਾ ਤੈਨੂੰ ਪਤਾ ਹੀ ਨਹੀਂਗਾ, ਜਵਾਕ ਚੱਕਿਆ ਗਿਆ, ਉਹਦੀ ਛਾਣਬੀਣ ਹੁੰਦੀ ਆ ਯਾਰ ਇਹ।
ਨਾਂ ਦੱਸ ਤੇਰਾ ਪਿੰਡ ਦਾ, ਐਡਰੈਸ ਦੱਸ ਨਾਲੇ।
ਪਿੰਡ ਲਿਖ ਲਓ ਜੀ ਮੇਰਾ।
ਬੋਲ ਪਿੰਡ।
ਮੇਰਾ ਨਾਂ ਹੈਗਾ ਜੀ ਜੈਲਾ ਘਰਾਚੋ, ਪਿੰਡ ਮੇਰਾ ਘਰੂਟਾਂ ਵਾਲੀ ਆ।
ਜੈਲਾ ਘਰਾਚੋ,
ਹਾਂ, ਪਿੰਡ ਘਰੂਟਾਂ ਵਾਲੀ ਆ,
ਪਿੰਡ
ਘਰੂਟਾਂ ਵਾਲੀ।
ਕਰੂਟਾਂ ਵਾਲੀ। ਤੇ ਪਰਿਵਾਰ ਚ ਕੌਣ ਕੌਣ ਆ ਤੇਰੇ?
ਉਹ ਇਕੱਲੇ ਹੀ ਆ ਜੀ, ਮਗਰ ਮੂਹਰੇ ਕੋਈ ਨਹੀਂ।
ਤੇ ਜ਼ਿਲ੍ਹਾ?
ਬੋਕਿੰਗ ਵਾਲੀ।
ਬੋਕਾਂ ਵਾਲੀ। ਇੱਥੇ ਤੈਨੂੰ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਇੱਥੇ ਮੈਨੂੰ ਛੇ ਮਹੀਨੇ ਹੋ ਗਏ ਹੋਣਗੇ ਜੀ ਕੰਮ ਕਰਦੇ ਨੂੰ ਇੱਥੇ ਸਰਦਾਰ ਸਾਹਿਬ ਦਾ।
ਉਦੋਂ ਪਹਿਲਾਂ ਕਿੱਥੇ ਕਰਦਾ ਸੀ?
ਉਹ ਉਦੋਂ ਪਹਿਲਾਂ ਤਾਂ ਪਿੰਡ ਹੀ ਹੁੰਦਾ ਸੀਗਾ ਜੀ।
ਪਿੰਡ ਕਰੂਟਾਂ ਵਾਲੀ।
ਮੈਂ ਦੱਸਦਾ ਜੀ, ਹੈਂ ਅਸੀਂ ਗੁਰਦੁਆਰੇ ਗਏ ਸੀਗੇ, ਉੱਥੇ ਇਹ ਬੈਠਾ ਸੀਗਾ ਬਾਹਰ ਭੁੱਖਾ, ਠੀਕ ਹੈ।
ਅੱਛਾ
ਮੈਨੂੰ ਕਹਿੰਦਾ ਪੈਸੇ ਦੇ ਦਿਓ, ਕੋਈ ਰੋਟੀ ਖਾਣੀ ਆ। ਤੇ ਹੁਣ ਤੁਹਾਨੂੰ ਪਤਾ ਆਪਣੇ ਪਸ਼ੂ ਪਸ਼ੂ ਸਾਰਾ ਕੁਝ ਹੈਗਾ।
ਠੀਕ ਹੈ ਜੀ।
ਮੈਂ ਕਿਹਾ ਵੀ ਰੋਟੀ ਤਾਂ ਇੱਥੇ ਫੇਰ ਮਿਲੂਗੀ ਜੇ ਕੰਮ ਕਰੇਗਾ, ਹੈਂ।
ਅੱਛਾ
ਤਾਂ ਕਰਕੇ ਇਹਨੂੰ ਅਸੀਂ ਕੰਮ ਤੇ ਰੱਖ ਲਿਆ, ਚੱਲ ਕਿਰਤ ਕਰੀ ਜਾਂਦਾ ਆਪਦੇ, ਇਹਨੂੰ ਪੈਸੇ ਬਣ ਜਾਂਦੇ ਆ, ਨੌ ਦਸ ਹਜ਼ਾਰ ਰੁਪਏ ਮਹੀਨੇ ਦਾ ਦੇ ਦਿੰਦੇ ਇਹਨੂੰ।
ਨਹੀਂ, ਉਹ ਤਾਂ ਗੱਲ ਸਰ ਸਾਹਿਬ ਤੁਹਾਡੀ ਠੀਕ ਆ, ਇਹਦਾ ਪ੍ਰੂਫ ਪ੍ਰਾਪ ਹੈਗਾ ਤੁਹਾਡੇ ਕੋਲੇ?
ਪ੍ਰੂਫ ਤਾਂ ਕੋਈ ਨਹੀਂ ਜੀ, ਬਸ ਬਸ
ਤੇ ਬਿਨਾਂ ਪ੍ਰੂਫ ਤੋਂ ਰੱਖੀ ਬੈਠੇ, ਕੱਲ ਨੂੰ ਕੋਈ ਉਨੀ ਕਿਉਂਕਿ ਬੰਦਾ ਮਾਰਤਾ ਜੇ ਪਿੰਡ 'ਚ ਕੋਈ, ਕੱਲ ਐਡੀ ਗੱਲ ਤਾਂ ਪਹਿਲਾਂ ਤੁਹਾਡੇ ਹੋਈ ਪਈ ਆ।
ਉਹ ਵਿਸ਼ਵਾਸ ਤੇ ਰੱਖ, ਚੱਲ ਕੋਈ ਨਹੀਂ, ਪ੍ਰੂਫ ਦਿਖਾਈ, ਉਹ ਲਿਆਈ ਆਪਦੇ ਪ੍ਰੂਫ।
ਹਾਂ, ਪ੍ਰੂਫ ਦਿਖਾ ਦੂੰਗਾ, ਕੋਈ ਗੱਲ ਨਹੀਂ।
ਹਾਂ
ਪ੍ਰੂਫ ਹੁਣ ਹੈਗੇ ਇੱਥੇ ਕੋਲੇ?
ਉਹ ਕੋਲੇ ਤਾਂ ਹੈ ਨਹੀਂ ਗੇ, ਘਰੇ ਪਏ ਆ ਜੀ।
ਨਾ ਤੂੰ ਪੁਲਿਸ ਦੇਖ ਕੇ ਭੱਜ ਗਿਆ ਨਾ, ਕੀ ਹੋ ਗਿਆ ਜੀ ਤੈਨੂੰ? ਤੈਨੂੰ ਕਹੀਏ ਨਾ ਜਦੋਂ ਮੈਂ ਖੜਾ ਸੀ ਕੋਲੇ, ਸਮਝਾਓ ਨਾ ਇਹਨਾਂ ਨੂੰ ਜੀ।
ਜਵਾਕ ਕਿੱਥੇ ਆ ਉਹ ਨਾਲੇ?
ਉਹ ਕਿਹੜਾ ਜਵਾਕ ਜੀ? ਮੈਂ ਤਾਂ ਆਪ ਸਾਰਾ ਦਿਨ ਤਾਂ ਸਰਦਾਰ ਸਾਹਿਬ ਨੂੰ ਪੁੱਛੋ ਭਕਾਈ ਕੀਤੀ ਆ ਜਵਾਕ ਭਾਲਣ ਦੇ ਮਾਰੇ ਨੇ, ਇੱਥੇ ਆਈ ਨਹੀਂ ਕਿਤੇ। ਹੁਣ ਮੈਨੂੰ ਕੀ।
ਤੇਰੇ ਲੱਛਣ ਹੀ ਦੱਸਦੇ ਪੁਲਿਸ ਨੂੰ ਵੇਖ ਕੇ ਉਹ ਉੱਥੋਂ ਉੱਡੇ ਹੀ ਗਿਆ।
ਜੇ ਹਿਸਾਬ ਨਾਲ ਭੱਜੇ, ਮੈਨੂੰ ਜਵਾਕ ਹੀ ਤੂੰ ਚੱਕਿਆ ਲੱਗਦਾ।
ਓਏ ਉਹ ਤਾਂ ਜੀ ਮੇਰੇ ਕੋਲ ਐਸ ਆਰ ਗੋਲੀਆਂ ਆਈਆਂ ਸੀਗੀਆਂ, ਉਹਨਾਂ ਨੂੰ ਚਿੱਪ ਕਹਿ ਦੇਣਾ ਮੈਂ ਬਸ ਐਂ। ਸਰਦਾਰ ਨੂੰ ਤਾਂ ਕੋਡਵਰਡ ਪਤਾ ਹੈਗਾ, ਹੁਣ ਤੁਹਾਨੂੰ ਹੁਣ ਪਤਾ ਲੱਗ ਗਿਆ।
ਆਲਾ ਹੋਇਆ ਸਰ ਦਾ, ਤੈਨੂੰ ਪਤਾ ਨਹੀਂ ਗੋਲੀਆਂ ਬੰਦ ਨੇ ਗੀਆਂ?
ਕੋਈ ਮਾਰਾ ਓਏ ਅਮਲੀ ਭੱਗੀ ਬੰਦੇ ਆ ਜੀ, ਹੋਰ ਭੁੱਕੀ ਦਾ ਖਾ ਨਹੀਂ ਸਕਦੇ ਨਾ ਫੀਮ ਖਾ ਸਕਦੇ। ਹੁਣ ਤੁਹਾਨੂੰ ਪਤਾ ਬੰਦ ਤਾਂ ਹੈਗਾ, ਡਰਦੇ ਹੀ ਭੱਜ ਗਿਆ ਮੈਂ।
ਚੱਲ ਸਾਹਿਬ ਕਾਹਨੂੰ ਕਾਹਨੂੰ
ਇੱਕ ਪੱਤਾ ਸੀਗਾ ਮੇਰੇ ਕੋਲ।
ਸਰਦਾਰ ਸਾਹਿਬ, ਇਹ ਤੁਹਾਡੀ ਵੀ ਗਲਤੀ ਆ, ਜਦੋਂ ਗੋਲੀਆਂ ਬੰਦ ਨੇ ਤੁਸੀਂ ਕਿਉਂ ਲਿਆ ਲਿਆ ਦਿੰਦੇ ਹੋ?
ਉਹ ਕੰਮ ਕਰਦਾ ਜੀ, ਮੈਂ ਕਿਹਾ ਊਂ ਨਾ ਜਾਂ।
ਜੇ ਇਹ ਕੱਲ ਨੂੰ ਕੋਈ ਮੰਨ ਲਓ ਇੱਕ ਟਾਈਮ ਕੁਝ ਹੋ ਗਿਆ ਇਹਨੂੰ ਖਾ ਕੇ, ਨਾ ਇਹਦਾ ਕੋਈ ਪ੍ਰੂਫ ਲੈਣਾ ਦੇਣਾ, ਬੱਜੇ ਜਾਓਗੇ ਮੁੜ ਕੇ।
ਚੱਲ
ਉਹ ਨਹੀਂ ਜੀ, ਐਂ ਕਿੱਧਰ ਮਰਦੇ ਆਂਗੇ ਵੀਹ ਸਾਲ।
ਬੱਜੇ ਮੇਰੇ ਨਾਲ ਜਿਹੜਾ ਤੂੰ ਸਾਨੂੰ ਦਬੱਲਾ ਦਸ ਕਿੱਲੇ ਤੂੰ ਬਾਹਲਾ ਤਕੜਾ ਬਣਦਾ ਸੀ ਗੋਲੀਆਂ ਖਾ ਕੇ ਪਤੰਦਰਾ।
ਓਏ ਕਾਹਨੂੰ ਜੀ, ਹੁਣ ਤਾਂ ਮੁੱਕੀਆਂ ਪੰਗਾ ਤੋੜ ਚ ਹੀ ਭੱਜ ਲਿਆ ਮੈਂ।
ਮੈਂ ਤੁਹਾਨੂੰ ਦੱਸਤਾ ਜਵਾਕ ਮੈਨੂੰ ਤੇਰੇ 'ਚ ਲੱਗਦਾ।
ਓਹੋ
ਉਹ ਲਿਖਾ ਯਾਰ ਆਪਦਾ ਸਾਰਾ ਕੁਝ ਲਿਖਾ ਇੱਥੇ ਪੱਖਾ ਤੇ ਮੈਨੂੰ ਪ੍ਰੂਫ ਲਿਆ ਕੇ ਦੇ ਆਪਦੇ, ਠੀਕ ਆ?
ਸਰਦਾਰ ਸਾਹਿਬ, ਤੁਸੀਂ ਵੀ ਨਹੀਂ ਯਕੀਨ ਕਰਦੇ ਮੇਰੇ ਤੇ, ਇੰਨਾ ਟਾਈਮ ਹੋ ਗਿਆ।
ਯਕੀਨ ਹੁਣ ਕੀ ਕਰਾਂ, ਮੇਰਾ ਤਾਂ ਜਵਾਕ ਜਾ ਵੜਿਆ ਯਾਰ ਇੱਥੋਂ। ਮੇਰੀ ਗੱਲ ਸੁਣ ਯਾਰ, ਤੂੰ ਬੋਲਦਾ ਕੀ ਆ?
ਓਏ ਨਹੀਂ, ਜਵਾਕ ਤਾਂ ਜਾ ਵੜਿਆ ਜੀ, ਮੈਂ ਕਿਹੜਾ ਹੁਣ ਜਵਾਕ ਦੱਸੋ ਉੱਥੇ।
ਉਹ ਜਵਾਕ ਤਾਂ ਮੇਰੀ ਗੱਲ ਸੁਣੋ, ਸਾਡੇ ਮੂਹਰੇ ਕੰਧਾਂ ਮੰਨ ਬੰਦੀਆਂ ਥਾਣੇ 'ਚ ਜਾ ਕੇ, ਮੈਂ ਤੁਹਾਨੂੰ ਦੱਸਤਾ ਇੱਕ ਰਾਤ 'ਚ ਮੰਨ ਜਾਏਗਾ ਤੂੰ।
ਉਹ ਤਾਂ ਪਤਾ ਜੀ ਸਾਹਿਬ, ਮੈਨੂੰ ਸਾਰੀਆਂ ਗੱਲਾਂ ਦਾ ਪਤਾ। ਮੈਂ ਜਦੋਂ ਕਿਸੇ ਗੱਲ ਤੇ ਗਲਤੀ ਨਹੀਂ ਹੈਗਾ, ਮੈਂ ਕਿਉਂ ਕਹੀ ਜਾਣਾ।
ਗਲਤ ਤਾਂ ਤੂੰ ਪੁਲਿਸ ਨੂੰ ਵੇਖ ਕੇ ਤਾਂ ਮੈਂ ਨਾ ਐ ਭੱਜਿਆ ਜਾਂ ਪੈਰ ਹੀ ਨਹੀਂ ਲਾਏ ਉੱਥੋਂ ਤੱਕ।
ਉਹ ਤੁਹਾਨੂੰ ਦੱਸੀ ਜਾਂਦਾ ਜੀ, ਨਸ਼ੇ ਪੱਤੇ ਵਾਲੇ ਬੰਦੇ ਨੂੰ ਡਰ ਹੋ ਜਾਂਦਾ ਵੀ ਪੁਲਿਸ ਫੜਨ ਆ ਗਈ।
ਉਹ ਨਸ਼ੇ ਪੱਤੇ ਵਾਲੇ ਕਿਹੜੇ ਸ਼ੱਕ ਦੇ ਤੇਰੇ ਤੂੰ ਆਈ ਹੈ ਨਾ।
ਇੱਕ ਤਾਂ ਇਹਨੂੰ ਕਹੋ ਜੀ ਪ੍ਰੂਫ, ਆਪਦੇ ਪ੍ਰੂਫ ਲੈ ਕੇ ਆਈ, ਠੀਕ ਆ?
ਤੁਸੀਂ ਕਹੋ ਜੀ ਇਹਨੂੰ ਰੱਖਿਆ ਤੁਸੀਂ ਬਿਨਾਂ ਪ੍ਰੂਫਾਂ ਤੋਂ, ਤੁਹਾਡੀ ਗਲਤੀ ਹੈ।
ਹਾਂ, ਪ੍ਰੂਫ ਲੈ ਕੇ ਆ ਕੇ ਥਾਣੇ 'ਚ ਆਈ, ਥਾਣੇ 'ਚ ਆਊਗਾ ਜੀ, ਇਹ ਸਾਰੇ ਪ੍ਰੂਫ ਰਾਫ ਤੁਹਾਡੇ ਕੋਲੇ
ਬਸ ਠੀਕ ਆ, ਕੋਈ ਗੱਲ
ਮੈਂ
ਆਉਣਗੇ, ਕੱਲ ਨੂੰ
ਨਹੀਂ।
ਤੁਹਾਨੂੰ ਤੁਹਾਨੂੰ ਦੇਣਾ ਅੱਜ ਦਾ ਦਿੱਤਾ, ਕੱਲ ਨੂੰ ਇਹਨੇ ਪ੍ਰੂਫ ਮੰਗਾ ਲਓ ਸਾਰੇ।
ਕੋਈ ਕਾਰਵਾਈ ਹੁੰਦੀ ਹੈ ਤੁਹਾਡੇ ਕੋਲ ਤਾਂ ਸਬੂਤ ਹੋਊਗਾ। ਬਸ ਠੀਕ ਆ,
ਉਹ ਪ੍ਰੂਫਾਂ ਨੂੰ ਕਿਹੜਾ ਜੀ ਮੈਂ ਬਿਨ ਨੰਬਰੀ ਗੱਡੀਆਂ ਕੋਈ ਵੀ ਕਹਾਣੀ ਵਿਕਣੀ।
ਤੇ ਜਦੋਂ
ਤੇ ਏਡੀ ਵੱਡਾ ਹਾਲਾਤ ਤਾਂ ਹੋਏ ਪਏ ਆ ਉਹਦੇ।
ਲੈ ਦੇਖ ਲੈ ਬੋਲਦਾ ਦੇਖੋ ਜੀ ਕਿਵੇਂ। ਮੈਂ ਕਹਿੰਦਾ ਲਾਓ ਇਹਦੇ, ਲੈ ਜਾਓ ਨਾਲ ਲੈ ਜਾਓ।
ਇਹ ਮੈਨੂੰ ਲੱਛਣ ਇਹਦੇ ਸੌ ਇੱਕ ਰਾਤ ਸਾਨੂੰ ਦਿਓ, ਇਹ ਤੜਕ ਨੂੰ ਆਪ ਆਖੂ।
ਓਹੋ ਜੀ, ਤੁਸੀਂ ਤਾਂ ਗਲਤ।
ਮੈਂ ਕਰਾਉਣਾ ਕੀ ਇਹਦੇ ਤੋਂ ਜੀ, ਮੈਂ ਤਾਂ ਹੋਰ
ਮੁੰਡਾ ਤੁਹਾਡੇ ਸਿਰੀ ਚਾਹੀ, ਮੰਨੋ ਚਾਹੋ ਨਾ ਮੰਨੋ।
ਬਸ ਠੀਕ ਆ।
ਉਹ ਸਾਹਿਬ, ਤੁਸੀਂ ਤਾਂ ਐਵੇਂ ਗਲਤ, ਸਰਦਾਰ ਸਾਹਿਬ ਕੋਲੇ ਖੜੇ ਤੁਸੀਂ ਮੇਰੇ ਤੇ ਇਲਜ਼ਾਮ ਧਰੀ ਜਾਂਦੇ ਹੋ।
ਮੈਂ ਤਾਂ ਕਹਿੰਦਾ ਤੁਸੀਂ ਮਨਾਈ ਲੈਣੇ ਹੁੰਦੇ, ਇੱਕ ਵਾਰੀ ਲੈ ਜਾਓ ਜਾ ਕੇ ਮਨਾ ਕੇ ਦੇਖ ਲਿਓ।
ਇਹ ਤਾਂ ਮੈंने ਆਪ ਦੱਸੂ ਮੂੰਹ ਨਾ
ਓਏ ਨਾ ਨਾ ਜੀ ਸਰਦਾਰ ਸਾਹਿਬ, ਕਾਹਨੂੰ ਐ ਬਿਨਾਂ ਗੱਲ ਤੋਂ ਗਰੀਬ ਦੇ ਹੱਡ ਸੇਕੇ ਜਾਣਗੇ ਤੁਸੀਂ ਨਾ।
ਨਹੀਂ ਫਿਰ ਤੂੰ ਬੋਲ ਤਾਂ ਦੇਖ ਤਾਂ ਲੈ, ਤੇਰੇ ਮੂਹਰੇ ਪੁਲਿਸ ਖੜੀ ਆ, ਤੂੰ ਬੋਲੀ ਜਾਣਾ, ਮੈਂ ਖੜਾ ਯਾਰ, ਤੂੰ ਮੇਰੇ ਅੱਗੇ ਵੀ ਬੋਲੀ ਜਾਣਾ। ਤੂੰ ਆਪਦੀ ਕਿੱਥੇ ਦਾ ਨਸ਼ਾ ਪੱਤਾ ਬੰਦਾ ਲੁਕਾਉਂਦਾ ਹੁੰਦਾ, ਤੂੰ ਹੁੱਬ ਕੇ ਦੱਸੀ ਜਾਣਾ।
ਉਹ ਫਿਰ ਮੈਂ ਜਿਹੜੀ ਡਰਦਾ ਮਾਰਾ ਭੱਜਿਆ ਸੀਗਾ, ਦੱਸਣੀ ਆ ਉਹ।
ਭੱਜਣਾ ਸਾਨੂੰ ਤਾਂ ਐ ਹੋ ਗਿਆ ਵੀ ਮੁੰਡਾ ਤੂੰ ਚੱਕਿਆ, ਤੂੰ ਘਰੇ ਤੀਜਾ ਬੰਦਾ ਹੈ ਨਹੀਂ ਕੋਈ।
ਉਹ ਨਹੀਂ ਜੀ, ਜਵਾਕ ਤਾਂ ਮੈਨੂੰ ਹੁਣ ਤਾਂ ਆਪਦੇ ਜਵਾਕਾਂ ਵਰਗੇ ਹੁੰਦਾ ਹਰੇਕ ਦਾ ਜਵਾਕ ਹੋਣਾ ਹੈ।
ਉਹ ਜਵਾਕਾਂ ਵਰਗਾ ਹੁੰਦਾ ਨਾ ਹੁੰਦਾ ਨਹੀਂ, ਸਾਡਾ ਰੋਜ਼ ਹੀ
ਮੇਰਾ ਬਹਿਰਾ ਕੋਈ ਜਵਾਕ ਨਾ ਦੇਖਿਆ
ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣ, ਜਦੋਂ ਮੈਂ ਦਵਾਈ ਦਵਾਉਣ ਗਿਆ ਸੀ, ਠੀਕ ਹੈ, ਆਪਦੀ ਦੂਜੀ ਘਰ ਵਾਲੇ ਨੂੰ, ਤੂੰ ਕਿੱਥੇ ਸੀਗਾ ਉਦੋਂ?
ਬਾਹ ਪੈਂਦਾ ਇਹ ਨਾ।
ਮੈਂ ਘਰੇ ਤਾਂ ਸੀਗਾ, ਢੋਲ ਭਰੇ ਸੀ ਕਣਕ ਦੇ।
ਤੇ ਤੈਨੂੰ ਪਤਾ ਨਹੀਂ ਲੱਗਿਆ ਕੌਣ ਆਇਆ ਸੀ ਘਰੇ, ਕੌਣ ਨਹੀਂ ਆਇਆ?
ਉਹ ਜੀ ਮੰਨ ਲਏ, ਤੁਸੀਂ ਮੈਨੂੰ ਰੋਕੀ ਜਾਂਦੇ ਹੋ ਵੀ ਛੇੜ ਕਹਾਣੀ ਦੇਣਗਾ ਤੇ ਨਹੀਂ ਚੜਨਾ।
ਨਿਗਾਹ ਨਿਗਾਹ ਤਾਂ ਰਹਿੰਦੀ ਹੈ ਨਾ ਜੀ, ਦੋ ਵਾਰ ਆਪਣੇ ਇੱਕ ਅਗਲਾ ਇੱਕ ਪਿਛਲਾ, ਮਗਰਲੇ ਪਾਸੇ ਤੂੰ
ਉਹ ਟੱਪੇ ਦਾ ਬਾਹਰ ਨਹੀਂ ਹੋਊਗਾ।
ਉਹ ਮੁਲਾਜ਼ਮ ਸਾਹਿਬ, ਹੁਣ ਤੁਹਾਨੂੰ ਪਤਾ ਵੱਡੇ ਬੰਦਿਆਂ ਦਾ, ਹੁਣ ਨਾ ਮੈਨੂੰ ਐ ਪਤਾ ਲੱਗਦਾ ਕੌਣ ਆਉਂਦਾ ਕੌਣ ਜਾਂਦਾ।
ਫਿਰਦਾ ਸੀ, ਮੂਹਰੇ ਅਸੀਂ ਲੋਕ ਲਾ ਕੇ ਗਏ ਸੀ।
ਕੀ ਪਤਾ ਇਹਨਾਂ ਨੇ ਕੋਈ ਕਰਤਾ ਹੋਵੇ, ਮੇਰੇ ਗਰੀਬ ਤੇ ਗੱਲ ਵਧਾਈ ਜਾਂਦੇ ਆ।
ਉਹ ਕਰ ਨੂੰ ਇਹਨਾਂ ਨੇ ਕਿਹੜਾ ਦੁਸ਼ਮਣ ਸੀ, ਇਹਨਾਂ ਦੇ ਮਸਲਾ ਤਾਂ ਹੋਇਆ ਸੀ ਕਹਿੰਦੇ।
ਉਹ ਫਿਰ ਮੇਰਾ ਕਸੂਰ ਨਹੀਂ ਇਹਨਾਂ ਦੇ ਵਿੱਚ।
ਕਸੂਰ ਤਾਂ ਹੁਣ ਆਇਆ, ਜੇ ਮੰਨ ਲਾ ਨਾ ਪਤਾ ਲੱਗਿਆ ਤਾਂ ਤੇਰੇ ਤੇ ਮੰਨ ਲਾ ਇੱਕ ਰਾਤ ਤੈਨੂੰ ਰੱਖਣਾ ਪਊ, ਮੰਨੇਗਾ ਤੂੰ ਆਪ?
ਉਹ ਰਾਤਾਂ ਦਾ ਮੈਨੂੰ ਚਾਹੇ ਚਾਰ ਰੱਖ ਲਓ ਜੀ, ਜੋ ਮੈਂ ਗਲਤੀ ਹੈ ਨਹੀਂ ਜੇ ਬਿਨਾਂ ਗੱਲ ਤੋਂ ਤੁਸੀਂ ਐਵੇਂ ਗਰੀਬ ਤੇ ਹੱਥ ਚੱਕਣਾ ਚੱਕੀ ਜਾਓ।
ਉਹ ਗਰੀਬ ਦੀ ਗੱਲ ਨਹੀਂ ਹੈਗੀ ਗੱਲ, ਫਿਰ ਤੂੰ ਭੱਜਦਾ ਤਾਂ ਆਇਆ, ਸਾਨੂੰ ਤਾਂ ਹੋ ਗਿਆ ਪੱਕਾ ਹੀ ਤੇਰੇ ਚਾਹੀਦਾ, ਤੂੰ ਆ ਕੇ ਹਜੇ ਖੜੇ ਹੈ ਨਹੀਂ, ਤੂੰ ਸਾਨੂੰ ਵੇਖ ਕੇ ਉਹ ਹੋ ਗਿਆ।
ਉਹ ਕਿਹੜਾ ਮੈਂ ਪਹਿਲਾਂ ਵੀ ਇਹੀ ਹੋ ਗਿਆ ਸੀ, ਜੇ ਮੁਲਾਜ਼ਮ ਆ ਜਾ ਮੈਂ ਕੁੜਤਾ ਨਹੀਂ ਨਾ ਲੱਗਣ ਦਿੰਦਾ ਹੁੰਦਾ।
ਹੋਰ ਕੀ ਆ?
ਤੂੰ ਕੁੜਤੇ ਦੀ ਗੱਲ ਕਰਦਾ, ਤੇਰੇ ਦੀ ਨੀਕਰ ਨਹੀਂ ਪੈਣ ਦੇਣੀ।
ਉਹ ਨਹੀਂ ਨਹੀਂ ਜੀ, ਐਂ ਤਾਂ ਹੁਣ ਤੁਹਾਡੀ ਮਰਜ਼ੀ ਆਈ, ਹੁਣ ਮੈਂ ਤਾਂ ਕੀ ਕਰ ਸਕਦਾ।
ਛੋਟੇ ਵੀਰ, ਇੱਕ ਗੱਲ ਹੈ, ਪਰ ਉਹ ਵੀ ਸਾਡਾ ਤੇਰੇ ਵਰਗੇ ਨਾਲ ਬਾਹ ਪੈਂਦਾ। ਜੇ ਕੋਈ ਗੱਲਬਾਤ ਤਾਂ ਤੈਨੂੰ ਕੁਛ ਨਹੀਂ ਕਰਦੇ, ਦੇ ਦੇ ਜਵਾਕ ਜੇ ਤੇਰੇ ਚ ਹੈਗਾ।
ਓਹੋ, ਮੈਂ ਜਵਾਕ ਕੀ ਕਰਨਾ ਜੀ, ਜਵਾਕ ਆਪਦੀ ਮਾਂ ਕੋਲੇ ਹੋਊਗਾ।
ਉਹ ਕਰਨਾ ਤਾਂ ਕਿਸੇ ਨੇ ਵੀ ਕੀ ਹੁੰਦਾ, ਅੱਜ ਕੱਲ ਪਤਾ ਹੀ ਹੈ ਕਿੱਧਰ ਕੀ ਲੈ ਜਾਂਦਾ ਅਗਲਾ। ਜਵਾਕ ਵੱਡੇ ਵੱਡੇ ਚੱਕੀ ਦੇ ਇਹਦੇ ਦੋ ਮਹੀਨੇ ਦਾ।
ਬਾਕੀ ਆਪਦੇ ਪਰਿਵਾਰ ਵਾਂਗੂ ਮੈਨੂੰ ਸਰਦਾਰ ਸਾਹਿਬ ਕੇ ਸਾਂਭ ਕੇ ਰੱਖਦੇ ਆ, ਮੈਂ ਐਵੇਂ ਇਹਨਾਂ ਦਾ ਜਵਾਕ ਚੱਕ ਲਾਂ?
ਉਹ
ਦੱਸੋ ਇਹ ਕਿੱਥੇ
ਯਾਰ
ਉਹ ਚੱਲ ਠੀਕ ਆ ਯਾਰ, ਤੂੰ ਜਾ ਕਰ ਕੰਮ
ਲਿਖਿਆ, ਕਿਹੜੀ ਕਿਤਾਬ?
ਨੱਬੇ ਚ
ਠੀਕ ਆ ਜੀ।
ਜਾ।
ਅੱਸੀ ਵੀ ਤੇ ਇਹੋ ਜਿਹੇ ਨਿਕਲਦੇ ਜਿਹੜੇ ਰੋਜ਼ ਜਵਾਕ ਕਰਦੇ ਆ, ਘਰੇ ਕੰਮ ਵਾਲੇ ਲੈ ਕੇ ਜਾਂਦੇ।
ਉਹ ਚਲੋ ਰਹੂਗਾ ਜੀ।
ਉਹ ਸਾਹਿਬ, ਤੁਹਾਨੂੰ ਮੈਂ ਕਹੀ ਦਾ ਜਾਂਦਾ ਜੀ, ਮੇਰੀ ਗੱਲ ਸੁਣੋ, ਠੀਕ ਹੈ?
ਮੈਂ ਤੁਹਾਨੂੰ ਦੱਸਤਾ,
ਇਹ ਹੈ ਨਹੀਂ, ਇਹ ਭੋਲਾ ਬੰਦਾ ਇਹ ਜਿਹਾ ਹੈ ਨਹੀਂ। ਜੇ ਹੁੰਦਾ ਤਾਂ ਕਾਹਨੂੰ ਆਪਣੇ ਕੋਲ ਨਸ਼ਾ ਪੱਤਾ ਵੀ ਕਿਉਂ ਮੰਨਦਾ? ਇਹਦਾ ਨਸ਼ਾ ਪੱਤਾ ਆ ਗੋਲੀਆਂ ਗੋਲੀਆਂ ਮੰਨ ਗਿਆ, ਜਵਾਕ ਨਾ ਮੰਨੂਗਾ?
ਆਹੋ ਤਾਂ ਗੱਲ ਠੀਕ ਆ ਤੁਹਾਡੀ।
ਗੱਲ ਤਾਂ ਸਰਦਾਰ ਸਾਹਿਬ ਇਹੋ ਜਿਹੀ ਆ ਨਾ ਵੀ ਜਦੋਂ ਇਹ ਘਰੇ ਚੌਥਾ ਕਹਿੰਦੇ ਤੁਸੀਂ ਬੰਦਾ ਨਹੀਂ ਆਇਆ, ਇਹ ਘਰੇ ਸੀ ਬੰਦਾ, ਜਵਾਕ ਗਿਆ ਇੰਨੇ ਟਾਈਮ ਲੱਭੋ ਅਸੀਂ ਮਾੜਾ ਇਹਨਾਂ ਮਾੜੀ ਮੋਟੀ ਜੇ ਬੰਦੇ ਨੂੰ ਪੁੱਛ ਦਿਸ ਕਰਦੇ, ਤੁਸੀਂ ਕਹਿੰਦੇ ਨਰਮ ਹੈ।
ਤੁਸੀਂ ਲੱਭੋ ਨਾ ਜੀ ਫਿਰ, ਉਹ ਤਾਂ ਹੁਣ ਤੁਸੀਂ ਲੱਭਣਾ। ਫਿਰ ਹੁਣ ਨਰਮ ਤੇ ਤਾਂ ਨਰ ਜਿਹੜੇ ਬੰਦਾ ਨਰਮ ਹੁੰਦਾ ਨਰਮ ਹੀ ਕਿਹਾ ਜਾਊਗਾ ਜੀ। ਬਾਕੀ ਤੁਸੀਂ ਆਪਦੀ ਕਾਰਵਾਈ ਕਰੋ, ਠੀਕ ਹੈ?
ਮੈਨੂੰ
ਜਿੱਥੇ ਇਹ ਬੰਦੇ ਦੀ ਲੋੜ ਹੋਈ ਮੈਂ ਆਪ ਲੈ ਕੇ ਆਉਂਗਾ ਖਿੱਚ ਕੇ।
ਹਾਂ ਹਾਂ, ਉਹ ਤਾਂ ਬੁਲਾਵਾਂਗੇ ਅਸੀਂ ਤੁਹਾਨੂੰ ਥਾਣੇ 'ਚ।
ਮੈਨੂੰ ਬਾਹਲਾ ਤਾਂ ਨਹੀਂ, ਸੱਠ ਪਰਸੈਂਟ ਤੁਹਾਡੇ ਸੀਰੀਜ਼ ਆ ਮੁੰਡਾ।
ਚਲੋ ਕੋਈ ਨਾ, ਫਿਰ ਕਰੋ ਕਾਰਵਾਈ, ਲੱਭਣਾ ਤੁਸੀਂ ਐ, ਠੀਕ ਹੈ?
ਮੈਂ ਨਾ ਅਸੀਂ ਰੋਜ਼ ਬਾਹਰ ਮੈਂ ਨਾ ਦਸ ਕਿੱਲਿਆਂ ਦੀ ਬਾਈ ਤੇ ਜਾ ਕੇ ਮਸਾਂ ਫੜਿਆ, ਗੋਲ ਨਾਲ ਇੰਨਾ ਨਹੀਂ ਭਜਦਾ।